ਆ ਬੁੜੀ ਨੂੰ ਤਾਂ ਮੈਂ ਕੱਢਦੀ ਆ ਘਰੋਂ ਅੱਜ। ਮੇਰੇ ਪੇਕਿਆਂ ਦਾ ਤਾਂ ਮੂੰਹ ਥੋਬੇ ਵਰਗਾ ਬਣਾ ਲੈਂਦੀ ਹੈਗੀ। ਹੁਣ ਜਾ ਦੇ ਪੇਕੇ, ਲੈ ਫੜ ਦਾ ਝੋਲਾ ਚੱਕ,
ਕੀ ਕਰਾਂ, ਐਂ ਚਲਾ ਕੇ ਮਾਰਿਆ ਹੈ ਨਾ ਪੇਕੀ ਮੈਂ ਕਿਉਂ ਜਾਵਾਂ?
ਆ ਦੇ ਪੇ ਪੇਕੀ ਜਾ, ਭਤੀਜ ਨੋਹਾਂ ਕੋਲ ਜਾ ਦੇ ਸਾਹਮਣੀਆਂ ਤੈਨੂੰ।
ਕੋਈ ਗੱਲ ਤਾਂ ਦੱਸ, ਬਿਨਾਂ ਕਸੂਰ ਤੋਂ ਤਾਂ ਮੈਂ ਆਇਆ ਉਹਦੇ ਪੇਕੀ ਵੀ ਨਹੀਂ ਜਾ ਸਕਦੀ।
ਨਾ ਜਦੋਂ ਮੇਰੇ ਪੇਕੇ ਆ ਜਾਂਦਾ ਤੂੰ ਮੂੰਹ ਥੋਬੇ ਵਰਗਾ ਬਣਾ ਕੇ ਬਹਿ ਜਾਂਦੀ ਆ, ਕੀ ਗੱਲ ਆ? ਉਹਨਾਂ ਨੂੰ ਬੁਲਾਉਂਦੀ ਨਹੀਂ? ਆਏ ਚੱਲ ਆਏ ਗਿਆ ਨੂੰ।
ਨਾ ਕਿ ਤੇਰੇ ਪੇਕੇ ਮੈਨੂੰ ਸੌ ਸੌ ਕੁਛ ਕਰਕੇ ਜਾਂਦੇ ਆ, ਇੱਥੇ ਲੜ ਕੇ ਜਾਂਦੇ ਨੇ ਮੇਰੇ ਨਾਲ ਤੇਰੇ ਪਿੱਛੇ, ਸਾਡੀ ਕੁੜੀ ਨੂੰ ਆਏ ਕਹਿਣੀ ਆ, ਸਾਡੀ ਕੁੜੀ ਨਾ ਕਰਿਆ, ਫਿਰ ਮੈਂ ਕਿਉਂ ਬੁਲਾਵਾਂ ਉਹਨਾਂ ਨੂੰ ਆਇਆਂ ਨੂੰ?
ਪਿਛਲੀ ਪਿਛਲੀ ਵਾਰ ਬਿਸਕੁਟ ਕਢਾ ਕੇ ਲਏ ਸੀ ਕੁੜੀਆਂ ਨੂੰ ਫੜਾ ਤੇ ਚੋਰੀਆਂ ਚੱਕ ਕੇ ਮੇਰੇ ਬਿਸਕੁਟ ਫੜਾ ਕੇ ਤਾਂ ਉਹ ਗਏ ਸੀ, ਤੂੰ ਚੱਕ ਕੇ ਕੁੜੀਆਂ ਨੂੰ ਝੋਲੇ ਭਰਤੇ।
ਨਹੀਂ ਬਾਖਰੂ ਨਹੀਂ, ਪਿਛਲੀ ਵਾਰ ਦੀ ਗੱਲ ਅੱਜ ਮੁੱਦਾ ਚੱਕੀ ਖੜੀ ਆ ਬਿਸਕੁਟਾਂ ਦਾ।
ਬਸ ਅੜ ਕੇ ਤੂੰ ਆਦੇ ਭਤੀਜ ਨੂੰ ਕੋਲੇ ਵਗ ਜਾ, ਮੈਂ ਤਾਂ ਸਾਂਭਦੀ ਨਹੀਂ ਹੈਗੀ, ਜਾਂ ਉਹਨਾਂ ਤੋਂ ਖਾ ਲਾ ਰੋਟੀਆਂ। ਚੱਲ ਖੜੀ ਹੋ ਜਾ, ਖੜੀ ਹੋ ਜਾ,
ਕੁੜੇ ਥੋੜੀ ਜਮੀ ਹੱਦ ਪੇ ਤਾਂ ਨਹੀਂ ਸ਼ਰਮੀ ਨਹੀਂ ਹੋਣੀ ਜਾਵਾਂ ਜੇ ਕੋਈ ਤੇਰੀ ਮਾਂ ਨੂੰ ਕੱਢੇ ਘਰੋਂ।
ਤੂੰ ਖੜੀ ਹੋ ਜਾ, ਮੈਂ ਤੈਨੂੰ ਇੱਕ ਵਾਰੀ ਕਹਿਤਾ ਖੜੀ ਹੋ ਜਾ, ਚੱਕ ਲੈ ਝੋਲਾ ਜਾ ਆਪਦਾ, ਚੱਲ
ਲੈ ਦੇਖ ਲੈ, ਨਹੀਂ ਜਮੀ ਨਹੀਂ ਸੰਗ ਸੰਗ ਹੀ ਨਹੀਂ ਮੰਨਦੀ ਜਾਵਾਂ ਤੇ ਘਰੋਂ ਨਹੀਂ ਘਰੋਂ ਦਾ ਸਾਡਾ ਕਿ ਮਸਾ ਕੋਈ ਕੀ ਕਸੂਰ ਹੋ ਗਿਆ, ਕਿਹੜਾ ਘਰੋਂ ਕੱਢਦੀ ਐ?
ਜਾ। ਤੂੰ ਆਦੇ ਭਤੀਜ ਹੋਰਾਂ ਨੂੰਹਾਂ ਕੋਲੇ ਖਾ ਲਾ, ਗੁਲਗੁਲੇ ਦੇਣਗੀਆਂ ਤੈਨੂੰ ਬਣਾ ਕੇ, ਤੇ ਉਹਨਾਂ ਤੋਂ ਖਾ ਲਿਆ ਕਰ।
ਬੂ ਮੈਂ ਮਰ ਜਾ ਮੈਨੂੰ,
ਨਾਲੇ ਉਹਨਾਂ ਦੇ ਫੋਨ ਫਾਨ ਸੁਣਦੀ ਰਹਿੰਦੀ ਸਾਰਾ ਦਿਨ, ਉਹਨਾਂ ਤੋਂ ਨਾ ਖਾ ਲਾ ਗੁਲਗੁਲੇ ਪੱਕੇ।
ਮੈਂ ਨਹੀਂ ਜਾਂਦੀ,
ਸਾਰਾ ਦਿਨ ਚੁਗਲੀਆਂ ਕਰਦੀ ਰਹਿੰਦੀ, ਭਤੀਜ ਨੂੰਹ ਕੋਲੇ ਵੀ ਕਰਦੀ ਰਹਿੰਦੀ ਚੁਗਲੀਆਂ ਮੇਰੀਆਂ ਤੂੰ।
ਮੈਂ ਤਾਂ ਜਾਂਦੀ ਨਹੀਂ,
ਜਦੋਂ ਮੇਰੇ ਪੇਕੇ ਆ ਜਾਂਦੇ ਉਹਦੀ ਥੋਬੇ ਵਰਗਾ ਮੂੰਹ ਬਣਾ ਕੇ ਪੈ ਜਾਂਦੀ ਹੈਗੀ ਵੀ ਆ ਗਏ ਹੁਣ, ਸਿਰ ਪਾਣੀ ਪੈ ਜਾਂਦਾ ਤੇਰੇ ਤੋਂ ਉਹਦੀ।
ਮੈਂ ਮੈਂ ਨਹੀਂ ਜਾਂਦੀ, ਮੇਰਾ ਜਾਣ ਨੂੰ ਜੀ ਨਾ।
ਜਾ ਵੜ, ਮੈਂ ਨਹੀਂ ਰੱਖਦੀ ਹੈਗੀ ਕਿਤੇ, ਵਗ ਜਾ, ਤੁਰਦੀ ਲੱਗ ਤੂੰ, ਚੱਲ ਚੱਲ, ਮੈਂ ਨਹੀਂ ਰੱਖਦੀ, ਵਗ ਜਾ, ਪੈ ਜਾ ਡੰਡੀ, ਵਗ ਜਾ, ਜਾ ਚੜ ਜਾ ਬਸ, ਵੱਡੀ ਸਿਆਣੀ।
ਲੈ ਜੇ ਮੇਰਾ ਪੁੱਤ ਘਰੇ ਹੁੰਦਾ ਮੈਨੂੰ ਕੱਢ ਕੇ ਦਿਖਾ ਦਿੰਦੀ। ਜੇ ਉਹੀ ਗੱਲ ਵਾਂਗੂ ਮੇਰਾ ਕਦੋਂ ਪੁੱਤ ਨਹੀਂ ਸੀ ਘਰੇ, ਉਹਨੇ ਆਖਿਆ ਵੀ ਕੱਲੀ ਬੁੜੀ ਐ ਘਰੋਂ ਕੱਢ ਦਿਆਂ। ਲੈ ਚੰਦਰੀ ਨੇ ਘਰੋਂ ਕੱਢਤਾ। ਲੈ ਦੇਖ ਲੈ ਹੁਣ ਮੈਨੂੰ ਪੇਕਿਆਂ ਦੇ ਬਾਹਰ ਗਏ ਇੱਥੇ ਰੋਲਣਾ ਪਊਗਾ। ਗਾਹਾਂ ਭਤੀਜ ਨੂੰਹ ਐ ਤੇ ਗਾਹਾਂ ਭਰਜਾਈ ਐ, ਕੀ ਪਤਾ ਕਿਵੇਂ ਕਿਹੜੇ ਮੂੰਹ ਬੋਲਣਗੀਆਂ ਮੈਨੂੰ, ਆਖਣਗੀਆਂ ਵੀ ਲੈ ਤੂੰ ਐਡਾ ਝੋਲਾ ਚੱਕ ਕੇ ਹੁਣ ਸਾਡੇ ਬਾਹਰ ਗਏ ਆ ਬੈਠੀ ਇੱਥੇ।
ਭੂਆ, ਸਤਿ ਸ੍ਰੀ ਅਕਾਲ ਭੂਆ।
ਹਾਂ ਪੁੱਤ, ਸਤਿ ਸ੍ਰੀ ਅਕਾਲ ਪੁੱਤ।
ਹੋ ਠੀਕ ਹੈ ਭੂਆ?
ਹਾਂ ਠੀਕ ਹੈ ਪੁੱਤ।
ਕੀ ਗੱਲ ਭੂਆ, ਬਾਲਾ ਛੇਤੀ ਗੇੜਾ ਮਾਰ ਲਿਆ, ਹੁਣ ਤਾਂ ਆ ਕੇ ਗਈ ਸੀ ਤੂੰ ਰੱਖੜੀਆਂ ਨੂੰ।
ਕਿਹੜਾ ਪੁੱਤ ਗੇੜਾ ਮਾਰਨਾ ਹੈ?
ਹਾਂ,
ਚਲੋ ਕਿਸੇ ਦੇ ਕੋਈ ਮਾੜਾ ਆਵੇ ਨਾ ਕਿ ਮਾੜਾ ਜੰਮੇ ਨਾ। ਉਹ ਮੇਰੇ ਮੇਰੇ ਤਾਂ ਨੂੰਹ ਨੇ ਘਰੋਂ ਕੱਢਤਾ ਪੁੱਤ ਮੈਨੂੰ ਤਾਂ,
ਕਿਆ ਕੀ ਹੋ ਗਿਆ? ਬੂ ਮੈਂ ਮਰ ਜਾ, ਸੁੱਖੀ ਨੇ
ਸੁੱਖੀ ਨੇ ਕੱਢਤਾ ਮੈਨੂੰ ਤਾਂ ਘਰੋਂ। ਨੀ ਨਾਲੇ ਮੈਂ ਸਾਰਾ ਕੰਮ ਕਰਦੀ ਆ ਮੂਹਰੇ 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 ਹਜੇ, ਨਾਲ ਸਾਧਨ ਨੂੰ ਟੋਕਰੇ ਭਾਂਡਿਆਂ ਦੇ ਮਾਂਜਦੀਆਂ, ਜੂਠਾਂ ਮਾਂਜਦੀਆਂ, ਨਾਲੇ ਹਜੇ ਦੇਖ ਲੈ ਪੁੱਤ ਮੈਨੂੰ ਧੱਕੇ ਦੇ ਦੇ ਕੱਢਤਾ ਘਰੋਂ।
ਨਾ ਧੱਕੇ ਕਾਹਤੋਂ ਮਾਰ ਕੇ ਕੱਢਿਆ ਕਰੋ, ਹੁਣ ਕੀ ਮੰਗਦੀ ਸੀ ਤੇਥੋਂ?
ਮੰਗਣਾ ਕੀ ਹੈ, ਬਸ ਐਂ ਕਹਿੰਦੀ ਆ ਵੀ ਜੇ ਪਰੇ ਬੁੜੀ ਵਗ ਜੇ ਤਾਂ ਮੇਰਾ ਹਮਲਾ ਪਹਿਰਾ ਕੱਲੀ ਦਾ ਹੋ ਜੇ।
ਅੱਛਾ ਠੀਕ ਹੈ, ਪ੍ਰਧਾਨ ਬਣਨ ਨੂੰ ਫਿਰਦੀ ਐ।
ਹਾਂ, ਪ੍ਰਧਾਨ ਬਣਨ ਨੂੰ ਫਿਰਦੀ ਆ ਪੁੱਤ।
ਉਹਨੂੰ ਆਏ ਐ ਵੀ ਕਬੀਲਦਾਰੀ ਮੇਰੇ ਹੱਥ ਚ ਆ ਜੇ।
ਹਾਂ,
ਆਹੋ ਵੀ ਹੁਣ ਬਾਈ ਤਾਂ ਦੇਖ ਲਿਆ ਕਿ ਤੈਨੂੰ ਫੜਾਉਂਦਾ ਪੈਸਾ ਧੇਲੀ।
ਉਹ ਤਾਂ ਲਿਆ ਕੇ ਮੈਨੂੰ ਫੜਾਉਂਦਾ, ਹੁਣ ਘਰੇ ਹੀ ਨਹੀਂ ਸੀ ਮੇਰਾ ਪੁੱਤ।
ਹਾਂ
ਹੁਣ ਜੇ ਘਰੇ ਹੁੰਦਾ ਫੇਰ ਤਾਂ ਇਹਦੀ ਕੀ ਉਹ ਤਾਕਤ ਪੈਂਦੀ ਸੀ ਉਹਦੀ ਵੀ ਮੈਨੂੰ ਘਰੋਂ ਕੱਢ ਦਿੰਦੀ। ਉਹ ਤਾਂ ਵਿਚਾਰਾ ਜਵਾਕ ਹੱਥ ਨਹੀਂ ਆਉਂਦਾ, ਉਹਦੀ ਡਿਊਟੀ ਤੇ ਵਗ ਜਾਂਦਾ, ਤੜਕੇ ਜਾਂਦਾ ਹੈਗਾ।
ਆਹੋ, ਆਏ ਨੂੰ ਖਬਰ ਹੈ ਹੁਣ ਕੀ ਬੋਲੂਗੀ।
ਕੀ ਬੋਲੂਗੀ?
ਹਾਂ, ਇਹ ਕਹਿ ਦੂਗੀ ਬੇਬੇ ਮਿਲਣ ਗਈ ਐ।
ਹਾਂ, ਉਹਦੇ ਕੋਲ ਕਿਸੇ ਸੱਚੀ ਗੱਲ ਪੁੱਤ।
ਕੱਲੇ ਹੀ ਬਣਾਉਣਗੇ, ਨਾਲੇ ਉਹ ਕਿਹੜਾ ਹੁੰਦਾ ਐਂ ਕਹਿ ਦੂ ਕਿਸੇ ਚਾਚੇ ਤਾਏ ਦੇ ਗਈ ਹੈਗੀ, ਉਹਨੇ ਕੀ ਸੱਚ ਬੋਲਣਾ।
ਹਾਂ, ਉਹ ਤਾਂ ਪੁੱਤ ਹੱਥ ਨਹੀਂ ਆਉਂਦਾ, ਬਸ ਰਾਤ ਰਾਤ ਘਰੇ ਰਹਿੰਦਾ।
ਦੇਖ ਨੀ ਭੂਆ, ਜਿਵੇਂ ਕਹਿੰਦੇ ਹੁੰਦੇ ਤੇਰੀ ਨੂੰਹ ਤਾਂ ਬਾਹਲੀ ਚੰਦਰੀ ਨਿਕਲੀ। ਆ ਦੇਖ ਲੈ, ਇੱਕ ਮੈਂ ਦੇਖ ਲਾ, ਨਹੀਂ ਮੇਰੀ ਬੇਬੇ ਦੇਖ ਲਾ, ਸਿੱਧੇ ਮੂੰਹ ਨਹੀਂ ਬੋਲਦੀ ਤਾਂ ਵੀ ਕੱਢਦੀ ਆ, ਕਦੇ ਉੱਚੀ ਬਾਤ ਚ ਗੱਲ ਨਹੀਂ ਕਰੀ।
ਨਹੀਂ ਪੁੱਤ, ਕਰੀ ਦਾ ਦੇਖ ਲੈ, ਤੂੰ ਵੀ ਕੱਟੀ ਜਾਨੀ ਆ ਉਹਦੇ ਨਾਲ।
ਹਾਂ, ਕੱਟਣਾ ਪੈਂਦਾ ਭੂਆ।
ਹੈਂ, ਤੇ ਉਹੀ ਗੱਲ ਵਾਂਗੂ ਸਾਡੀ ਤਾਂ ਮੈਂ ਤਾਂ ਕਹਿੰਦੀ ਕਹੇ ਜੀ ਮੇਰੀ ਨੂੰਹ ਆਈ ਐ, ਇਹੋ ਜਿਹੀ ਤਰ੍ਹਾਂ ਹਰਪ੍ਰੀਤ ਕਿਸੇ ਦੇ ਨਾ ਆਵੇ ਪੁੱਤ।
ਹੋਰ ਫੇਰ ਹੁਣ ਜਦੋਂ ਉਹੀ ਗੱਲ ਆ, ਬੁਢੇਪਾ ਤਾਂ ਜਿਵੇਂ ਕਹਿੰਦੇ ਹੁੰਦੇ ਮੰਜੇ ਤੇ ਬਹਿ ਕੇ ਰੋਟੀ ਖਾਣ ਵਾਲਾ ਹੁੰਦਾ, ਇਹੋ ਜਿਹੀ ਉਮਰ 'ਚ ਬੰਦਾ ਘਰੋਂ ਕੱਢ ਦੇ, ਸਾਰੀ ਉਮਰ ਤਾਂ ਬੰਨੇ ਆ ਭੂਆ।
ਖਾਣ ਵਾਲਾ ਘਰੋਂ ਕੱਢਤਾ। ਹਾਂ,
ਹੈਂ, ਤੂੰ ਕਿਹੜਾ ਕੋਈ ਐਂ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਆ।
ਨਹੀਂ ਮੈਂ ਤਾਂ ਉਹੀ ਗੱਲ ਵਾਂਗੂ ਚੱਜ ਦਾ ਖਾ ਕੇ ਨਾ ਦੇਖਿਆ, ਚੱਜ ਦਾ ਪਹਿਨ ਕੇ ਨਾ ਦੇਖਿਆ, ਵੀ ਆ ਵੀ ਮੇਰੇ ਨੂੰਹ ਪੁੱਤ ਦਾ ਬਣ ਜੇ ਆ ਵੀ।
ਹੂੰ, ਹਜੇ ਕੀ ਪਾਉਣੀ ਐ? ਹਜੇ ਵੀ ਨੀ ਚੱਜ ਦੇ ਕੱਪੜੇ ਤੂੰ ਤਾਂ ਪਾਉਂਦੀ ਹੈਂ।
ਹਾਂ ਹਾਂ, ਤੇ ਦੇਖ ਲਾ, ਤੇ ਉਹਨੇ ਮੈਨੂੰ ਨੇਕਨਾਮੀ ਦਿੱਤੀ, ਦੇਖ ਲਾ ਘਰ ਬਣਾਏ ਦੀ।
ਚੱਲ ਕੋਈ ਨੀ ਭੂਆ, ਤੂੰ ਐਂ ਕਰੀ, ਮੇਰੀ ਬੇਬੇ ਕੋਲੇ ਨਾ ਬਾਹਲਾ ਦੱਸੀ ਵੀ ਮੈਂ ਆ ਗਈ, ਉਹਦੇ ਕੋਲੇ ਤਾਂ ਤਾਂ ਅੱਧੀ ਗੱਲ ਹੀ ਦੱਸੀ।
ਅੱਧੀ ਗੱਲ ਦੱਸਾਂ
ਆਹੋ, ਜੇ ਤੂੰ ਸਾਰਾ ਦੱਸਤਾ ਨਾ, ਐ ਨਹੀਂ ਪਤਾ ਤੈਨੂੰ ਇੱਥੇ ਰਹਿਣੀ ਨਾ ਦੇਵੇ, ਹੁਣੀ ਕਹਿ ਦੇ ਵੀ ਜਾ ਸਾਡੇ ਘਰੋਂ।
ਨਾ, ਜੇ ਫਿਰ ਮੈਂ ਜਮੀ ਨਹੀਂ ਦੱਸਦੀ, ਨਾ ਦੱਸਾਂ।
ਜਮੀ ਤਾਂ ਜੇ ਨਾ ਦੱਸਿਆ ਫਿਰ ਤੂੰ ਰਹੀ, ਫੇਰ ਫੇਰ ਆਖੂਗੀ ਵੀ ਤੂੰ ਕਿਉਂ ਰਹਿ ਰਹੀ ਐ ਇੱਥੇ, ਜਾਂਦੀ ਕਿਉਂ ਨਹੀਂ? ਉਹ ਤਾਂ ਤੜਕੀ ਕਹਿ ਦੂ ਤੈਨੂੰ ਵੀ ਵਗ ਜਾ, ਉਹ ਕਿੱਥੇ ਕੱਟਦੀ ਹੈਗੀ।
ਅੱਛਾ, ਨਾ ਮੈਂ ਕਿਹਾ ਜੇ ਮੈਂ ਕਹਿੰਦੀ ਮੈਂ ਤਾਂ ਭਾਈ ਦੋ ਦਿਨ ਮਿਲਣ ਆਈ ਆ, ਮੈਂ ਤਾਂ ਰਹੂੰਗੀ।
ਚੱਲ ਦੇਖ ਲੈ ਭੂਆ ਦੀ ਮਰਜ਼ੀ ਨਾਲ ਕਹਿ ਦੇ ਜਿਵੇਂ ਕਹਿਣਾ ਬੇਬੇ ਨੂੰ।
ਚੱਲ ਕੋਈ ਨਾ ਪੁੱਤ, ਕੀ ਕਰਾਂ, ਉਹੀ ਗੱਲ ਵਾਂਗੂ ਭਰਜਾਈ ਆ ਮੂਹਰੇ, ਇਹ ਵੀ ਤੈਨੂੰ ਪਤਾ ਨਹੀਂ ਸਾਰੀਆਂ ਬਿੜਕਾਂ ਲੈਂਦੀ ਆ ਵੀ ਕਿਵੇਂ ਆਈ ਐ।
ਹਾਂ ਹਾਂ, ਸੁਭਾਅ ਨੀ ਨਾ ਕਿਸੇ ਕੰਮ ਦਾ, ਜੇ ਚੰਗੀ ਹੁੰਦੀ ਫਿਰ ਤਾਂ ਮੈਂ ਕਹਿੰਦੀ ਨਹੀਂ ਸੀ।
ਹਾਂ, ਚੱਲ ਪੁੱਤ,
ਚੱਲ ਵਗ ਜਾ, ਉਹ ਬੈਠੀ ਐ ਉਹਦੇ ਕੋਲੇ, ਫਿਰ ਐ ਆਖੂਗੀ ਉੱਥੇ ਹੀ ਬਹਿ ਗਈਆਂ ਦੋਨੇ।
ਜਾਨੀ ਆ ਪੁੱਤ, ਜਾਨੀ ਆ, ਆਖੂਗੀ ਪਤਾ ਨਹੀਂ ਵੀ ਕੀ ਚੁਗਲੀਆਂ ਕਰਦੀ ਆ ਦੀ ਭਤੀਜ ਨੂੰ ਕੋਲੇ।
ਹਾਂ, ਕੀ ਕਰੇ ਭੂਆ ਤਾਂ ਵਿਚਾਰੀ ਬਾਹਲੀ ਦੁਖੀ ਹੈਗੀ, ਉਹਦੀ ਨੂੰਹ ਤਾਂ ਬਾਹਲੀ ਖਰਾਬ ਹੈਗੀ। ਚੱਲ ਦੇਖਦੀ ਆ ਭਈ ਬੇਬੇ ਕੀ ਬੋਲਦੀ ਹੈਗੀ, ਬੇਬੇ ਦਾ ਇਹ ਨਹੀਂ ਪਤਾ ਹੁਣ ਕੀ ਬੋਲੂਗੀ ਕੀ ਕਹੂਗੀ ਭੂਆ ਨੂੰ।
ਨੀ ਆ ਕਿਵੇਂ ਆਉਂਦੀ ਅੱਜ ਫੇਰ? ਕੱਲ ਪਰਸੋਂ ਆਈ ਸੀਗੀ, ਕੀ ਹੋ ਗਿਆ ਇਹਨੂੰ?
ਕਿਵੇਂ ਆ ਛਿੰਦਰੇ, ਠੀਕ ਐ?
ਠੀਕ ਆ, ਵਧੀਆ। ਕਿਵੇਂ ਝੋਲਾ ਚੱਕੀ ਆਉਣੀ ਏ?
ਬਸ ਝੋਲਾ ਤਾਂ ਆਈ ਆ, ਤੈਨੂੰ ਪਤਾ ਹੀ ਆ ਬਸ ਹਨਾ। ਮੈਂ ਇਹ ਕੁਛ ਤਾਂ ਮੇਰਾ ਆਪਦੇ ਜੀਜਾ ਉੱਠਿਆ ਪਿਆ ਸੀ, ਮੈਂ ਕਿਹਾ ਮੈਂ ਮਿਲਿਆ ਮੈਂ ਦੇਖ ਮੈਨੂੰ ਕਿੰਨੇ ਦਿਨ ਹੋ ਗਏ ਸੀ ਆਈ ਨੂੰ, ਤੇ
ਹਾਂ, ਅੱਛਾ। ਤੇ ਕਿੰਨੇ ਕਿੰਨੇ ਕੁ ਹੋ ਗਏ ਕੁੜੇ ਐਡੀਆਂ ਐਡੀਆਂ ਬੁੜੀਆਂ ਨੂੰ? ਪੰਦਰਾਂ ਤਾਂ ਦਿਨ ਹੋਏ ਤੈਨੂੰ ਆ ਕੇ ਗਈ ਨੂੰ।
ਫਿਰ ਪੰਦਰਾਂ ਦਿਨ ਤਾਂ ਬਹੁਤ ਨੇ, ਐਵੇਂ ਲੱਗਦਾ ਐਡੇ ਐਡੇ ਦਿਨ ਨੇ, ਤੈਨੂੰ ਪਤਾ ਹੀ ਹੈ ਭੈਣੇ।
ਹਾਂ।
ਤੇ ਕੁਛ ਬਸ ਫਿਰ ਮੇਰੇ ਨਾਲ ਥੋੜਾ ਜਿਹਾ ਗੁੱਸਾ ਗਿੱਲਾ ਜਿਹਾ ਹੋ ਗਿਆ ਮੇਰੀ ਨੂੰਹ ਨਾਲ। ਉਹਨੇ ਚੰਦਰੀ ਨੇ ਮੈਨੂੰ ਆਈ ਨਹੀਂ ਆਖਿਆ ਵੀ ਤੂੰ ਵਗ ਜਾ, ਤੇ ਮੈਂ ਬਸ ਆਕੜ ਤੇ ਝੋਲਾ ਚੱਕ ਕੇ ਖੜ ਗਈ। ਉਹਨੇ ਮੈਨੂੰ ਮੋੜਿਆ ਨਹੀਂ, ਮੈਂ ਮੁੜੀ ਨਹੀਂ ਆਪਦੀ ਆਪ।
ਨਾ ਤੇ ਤੂੰ ਤੀਜੇ ਕੁ ਦਿਨ ਬਹੂ ਨਾਲ ਲੜ ਕੇ ਝੋਲਾ ਚੱਕ ਲੈਨੀ ਆ, ਹੈਂ?
ਇੰਨਾ ਨਹੀਂ ਅਸੀਂ ਲੜੀਆਂ ਲੁੜੀਆਂ, ਆਏ ਵੀ ਤੂੰ ਆ ਨਾ ਡਰ ਵੀ ਪਤਾ ਨਹੀਂ ਬੜਾ ਲੜ ਕੇ ਆਈ ਹੁਆ ਦੀ ਨੂੰਹ ਨਾਲ। ਇੰਨਾ ਨਹੀਂ ਅਸੀਂ ਲੜੀਆਂ, ਐ ਤਾਂ ਸਾਡਾ ਮਾੜਾ ਮੋਟਾ।
ਤੇ ਐਂ ਅੜ ਕੇ ਮਾੜਾ ਮੋਟਾ ਤਾਂ ਤੂੰ ਸੰਗ ਮੰਨਿਆ ਕਰ, ਸਿਆਣੀ ਬਿਆਣੀ ਆ ਤੂੰ। ਝੋਲਾ ਚੱਕ ਕੇ ਹੱਕ ਤਾਂ ਬਹੂ ਦਾ ਜਾਣਦਾ ਲੜ ਕੇ, ਤੇ ਤੂੰ ਤੇ ਇੱਧਰ ਪੇਕੀ ਚੱਲ ਪੈਣੀ ਆ, ਇੱਥੇ ਦੱਸ ਰੋਜ਼ ਕੀ ਤੇਰੀ ਖਾਤਰ ਖੀਰ ਠਾਰੀ ਪਈ ਏ।
ਲੈ ਕੋਈ ਨਾ, ਫੇਰ ਕੀ ਹੋ ਗਿਆ ਮੇਰੇ ਪੇਕੇ ਜੇ ਮੈਂ ਆ ਗਈ, ਦੋ ਦਿਨ ਲਾਊਂ, ਚਾਰ ਦਿਨ ਲਾਉਂਗੀ, ਮੈਂ ਵਗ ਜੂੰਗੀ।
ਪੇਕੇ ਹੋ ਗਈ ਫਿਰ ਹੁਣ ਐਡੀ ਐਡੀ ਉਮਰ ਦੀਆਂ ਬੁੜੀਆਂ ਤਾਂ ਭਾਣੇ ਕਿਤੇ ਸਾਲ ਛਮਾਹੀ ਆਉਂਦੀਆਂ, ਤੂੰ ਤਾਂ ਪੰਦਰਾਂ ਦਿਨ ਨਹੀਂ ਪੈਂਦੀ ਜਿਵੇਂ ਨਿਆਣੀਆਂ ਕੁੜੀਆਂ ਹੁੰਦੀਆਂ, ਰੋਜ਼ ਝੋਲਾ ਚੱਕ ਲੈਨੀ ਐ।
ਨਾ ਨਿਆਣੀਆਂ ਕੁੜੀਆਂ ਦਾ ਸੌਂਕਾ ਹਜੇ ਜਾਣਾ ਆਉਣ ਨਾ ਜੀ ਲਾਉਣ ਆ ਕੇ ਪੇਕੀ ਹੈ।
ਹਾਂ।
ਤੇ ਮੈਂ ਤਾਂ ਸਿਆਣੀ ਬਿਆਣੀ ਬੁੜੀਆਂ ਸੌਂਕਾ ਬੁੜੀਆਂ ਤਾਂ ਬੜਾ ਜੀ ਕਰਦਾ ਹੁੰਦਾ ਪੇਕੀ ਜਾਣ ਨੂੰ, ਵੱਡੇ ਕਦੋਂ ਵੱਡਾ ਸਰੀਰ ਹੋ ਜਾਂਦਾ।
ਆ ਹੋ ਜਾਂਦਾ ਵੱਡਾ ਸਰੀਰ, ਆਪਦੇ ਘਰੇ ਬੈਠ ਤੂੰ ਆਰਾਮਦਾਰ, ਨਾ ਕੋਈ ਲੱਤ ਬਾਂਹ ਤੜਾ ਲੇਂਗੀ, ਬਹੂ ਨੂੰ ਕਜਗਾ ਹੋ ਜਾਊਗਾ ਮੁੜ ਕੇ।
ਕੁੜੇ ਕੀ ਗੱਲ ਆ, ਮੈਨੂੰ ਤੂੰ ਆਈ ਨੂੰ ਕਿਉਂ ਨਹੀਂ ਜਾਂਦੀ?
ਤੇ ਜਰਨ ਵਾਲੀ ਗੱਲ ਹੁਣ ਕੋਈ ਸਾਲ ਛਮਾਹੀ ਆਵੇ ਤਾਂ ਬੰਦਾ ਜਰ ਲੈ, ਤੇਰੇ ਤਾਂ ਭੈਣੇ ਰੋਜ਼ ਦਾ ਕੰਮ ਹੈ, ਰੋਜ਼ ਬੰਦਾ ਕੀ ਕਰੇ।
ਨਾ ਫਿਰ ਤੂੰ ਕਿਹੜਾ ਜਾਂਦੀ ਨੀ ਆਪਦੇ ਪੇਕੀ? ਤੂੰ ਵੀ ਤੂੰ ਵੀ ਦੱਸਦਾ ਆ।
ਮੈਂ ਤਾਂ ਕੋਈ ਜਾਂਦੀ ਨੀ, ਮੈਂ ਢੂਹੀ ਨੀ ਮਾਰਦੀ।
ਮੈਂ ਤਾਂ ਕਦੋਂ ਪਤਾ ਜਿਹਾ ਲੱਗਦਾ ਹੁੰਦਾ ਉਹਦੀ ਕਹਿੰਦੇ ਛਿੰਦਰ ਤਾਂ ਆਪਦੇ ਪੇਕੀ ਗਈ ਹੋਈ ਹੈਗੀ।
ਮੈਂ ਤਾਂ ਸਾਡੀ ਬਹੂ ਨੂੰ ਪੁੱਛ ਕੇ ਵੇਖ ਲੈ ਵੀ ਕਿੰਨਾ ਚਿਰ ਹੋ ਗਿਆ ਗਈ ਨੂੰ। ਮੈਂ ਤਾਂ ਊਂ ਹੀ ਨਹੀਂ ਜਾਂਦੀ, ਨਾ ਮੇਰਾ ਜੀ ਕਰੇ ਜਾਣ ਨੂੰ, ਘਰੇ ਕੰਮ ਹੀ ਨਹੀਂ ਮੁੱਕਦੇ, ਕਿੱਥੇ ਵਗ ਜਾ।
ਕੀ ਪਤਾ ਫਿਰ ਤੇਰਾ ਤਾਂ ਭਾਈ ਕਿਉਂ ਨਹੀਂ ਜੀ ਕਰਦਾ। ਮੈਂ ਤਾਂ ਭਾਈ ਆ ਗਈ ਉਹੀ ਗੱਲ ਮੰਗੂ ਕਿ ਕੱਟਾ ਤਾਂ ਕਿ ਕਿੱਲੇ ਦੇ ਜ਼ੋਰ ਤੇ ਟਿੰਗੜਦਾ ਹੁੰਦਾ।
ਨਹੀਂ ਹੁਣ ਕਿਹੜੇ ਕਿੱਲੇ ਰਹਿ ਗਏ, ਜਿਹੜੇ ਕਿੱਲੇ ਸੀ ਪੇਕੇ ਕਿੱਲੇ ਤਾਂ ਹੁਣ ਟੁੱਟ ਗਏ, ਜਿਹੜੇ ਕਿੱਲੇ ਸੀਗੇ ਹੁਣ ਤਾਂ ਜਵਾਕ ਰਹਿ ਗਏ, ਹੁਣ ਕਿਹੜੇ ਕਿੱਲੇ ਐ।
ਮੈਂ ਤਾਂ ਭਾਈ ਆਪਦੇ ਆਪਦੇ ਪੇਕਿਆਂ ਦੇ ਪੇਕਿਆਂ ਦੇ ਜ਼ੋਰ ਤੇ ਆਈ ਆਂਗੀ ਗੁੱਸੇ ਨਾਲ। ਫਿਰ ਕੋਈ ਨਾ ਸੁਖਣਾ ਮੇਰੀ ਭਤੀਜ ਨੂੰ ਆ, ਮੇਰਾ ਭਤੀਜਾ ਤੂੰ ਬੈਠੀ ਆ ਹਜੇ ਤਾਂ।
ਤੇ ਭਤੀਜੇ ਦੇ ਬਥੇਰੀ ਕਬੀਲਦਾਰੀ ਭਾਰੀ ਸਿਰ ਤੇ ਪਈ ਵੀ ਐ।
ਨਾ ਭਾਰੀ ਨੂੰ ਫਿਰ ਕਬੀਲਦਾਰੀ ਨੂੰ ਮੈਂ ਕੀ ਦੱਸ, ਉਹ ਤਾਂ ਕੋਈ ਇੱਥੇ ਮੁੰਦੀਆਂ ਭਾਲਦੀਆਂ ਸਿਆਣੇ ਦੀਆਂ ਵੀ ਮੈਨੂੰ ਉਹ ਪਾ ਕੇ ਤੋਰ ਦੇ ਮੇਰਾ ਭਤੀਜਾ। ਕਬੀਲਦਾਰੀ ਨੂੰ ਦੋ ਰੋਟੀਆਂ ਨੇ।
ਭੈਣੇ ਕਿਹੜੀਆਂ ਮੁੰਦੀਆਂ, ਭਤੀਜੇ ਤੇ ਤਾਂ ਹੋਰ ਕਬੀਲਦਾਰੀ ਨਹੀਂ ਲੋਟ ਆਉਂਦੀ। ਮੈਂ ਤੈਨੂੰ ਸੱਚ ਆਪਦਾ ਘਰ ਹੀ ਨਹੀਂ ਚੱਲਦਾ, ਆਪਦੇ ਖਰਚ ਬਥੇਰੇ ਆ, ਮਹਿੰਗਾਈ ਪਤਾ ਕਿੰਨੀ ਆ, ਹੁਣ ਆਇਆ ਗਿਆ ਸਾਹਮਣਾ ਕਿਹੜਾ ਸੌਖਾ ਪਿਆਗਾ।
ਨਹੀਂ ਜੇ ਮੈਂ ਦੋ ਰੋਟੀਆਂ ਖਾਊਂਗੀ ਤੇਰੇ ਘਰੇ, ਉਹੀ ਤਾਂ ਮੈਂ ਤੇਰੇ ਦੋ ਭਾਂਡੇ ਮਾਂਜ ਦਿਆ ਕਰੂੰਗੀ, ਕੋਈ ਤੇਰੀ ਸਬਜ਼ੀ ਚੀਰ ਦਿਆ ਕਰੂੰਗੀ, ਤੇਰੇ ਕੱਪੜੇ ਸੁੱਕਣੇ ਪਾ ਦਿਆ ਕਰੂੰਗੀ।
ਨਹੀਂ ਸਬਜ਼ੀ ਚੀਰਨ ਨਾਲ ਤੇ ਭਾਂਡੇ ਧੋਣ ਨਾਲ ਤਾਂ ਮੈਂ ਹਾਂਗੀ ਆ, ਅਸੀਂ ਆਪ ਹੀ ਕਰ ਲੈਂਦੀਆਂ ਇੰਨਾ ਕੁ ਤਾਂ ਸਬਜ਼ੀਆਂ ਚਰਾਉਣ ਖਾਤਰ।
ਅੱਛਾ ਹੁਣ ਤਾਂ ਫਿਰ ਤੂੰ ਤਾਂ ਐ ਕਹਿਨੀ ਆ ਵੀ ਪ- ਕਿਉਂ ਆਈ ਆ, ਮੱਥੇ ਤੇ ਅੜੀਆਂ ਪਾਉਣੀਆਂ। ਮੈਂ ਤਾਂ ਅੰਦਰ ਜਾਨੀ ਆ, ਤੂੰ ਤਾਂ ਹੀ ਕਰਦੀ ਹੁੰਨੀ ਆਂਗੀ।
ਆਹ ਜਾਨੀ ਆ ਅੰਦਰ ਨਾਲੇ ਹੋਰ ਸ਼ਰਮ ਹੀ ਨਹੀਂ ਮੰਨਦੀ, ਰੋਜ਼ ਤੁਰ ਪੈਂਦੇ ਰੋਜ਼ ਤੁਰ ਪੈਂਦੇ ਵੀ ਗਾਹਾਂ ਪੁੱਛਣ ਵਾਲਾ ਹੋਵੇ। ਤੂੰ ਆਪਦੀਆਂ ਨੋਹਾਂ ਨਾਲ ਲਾ ਕੇ ਖਾ, ਕਾਹਦੀ ਖਾਤਰ ਲੜਾਈਆਂ ਕਰਨੀ। ਚੱਲ ਜੇ ਇੱਕ ਵਾਰੀ ਕੋਈ ਜਵਾਕ ਜੱਲਾ ਕੁਛ ਕਹਿ ਜਾਂਦਾ ਤੂੰ ਚੁੱਪ ਕਰ ਜਾ। ਇੱਥੋਂ ਵਾਲੀ ਆ, ਇੱਥੇ ਕਿਹੜਾ ਖੈਰ ਗੁਜ਼ਾਰਦੀ ਸੀਗੀ, ਹੁਣ ਉੱਥੇ ਬਹੂ ਦੇ ਸਿਰ ਤੇ ਲਾਉਣ ਦੀ, ਬਹੂ ਨੇ ਕੱਢਤਾ ਇਹਨੂੰ ਘਰੋਂ। ਕੀ ਕਰੇ ਤਾਂ ਵੀ ਬਹੂ ਨੂੰ ਤਾਂ ਫਿਰ ਭਾਈ ਕੱਢਣਾ ਹੀ ਹੈਗਾ, ਰੋਜ਼ ਮੂੰਹ ਚੱਕ ਲੈਂਦੀ, ਕੀ ਕਰੇ ਅਗਲਾ। ਮੈਂ ਕਿਹੜਾ ਤੇ ਔਰ ਦੇ ਕੇ ਤੋਰੂੰਗੀ, ਆਪੇ ਭੌਂਕ ਕੇ ਮੁੜ ਜੂ ਦੋ ਦਿਨ ਲਾ ਕੇ, ਭੌਂਕੀ ਜਾਵੇ। ਬਹੂ ਨੂੰ ਆਦੀਆਂ ਭਾਈ ਕਰ ਲਾ ਦਾਲ ਪਾਣੀ। ਨੀ ਹਰਪ੍ਰੀਤ
ਕੀ ਹੈ ਬੇਬੇ?
ਨੀ ਕੀ ਕਰਦੀ ਫਿਰਦੀ ਐ?
ਕੁਛ ਨਹੀਂ ਕਰਦੀ ਬੇਬੇ।
ਆ ਹੁਣ ਆਪਾਂ ਤਾਂ ਆਪਦਾ ਕੰਮ ਨਹੀਂ ਹੁੰਦਾ ਸੀ, ਕਹੋ ਰੋਡੀ ਲੱਗ ਗਈ ਆ ਕੇ।
ਕਿਹਨੂੰ ਕਹਿੰਦੀ? ਭੂਆ ਨੂੰ?
ਹਾਂ।
ਨਾ ਭੂਆ ਕਦੇ ਨਾ ਰੋਟੀ ਲੱਗੀ, ਜੇ ਚਾਰ ਦਿਨ ਆ ਗਈ ਵਿਚਾਰੀ ਰਹਿ ਜੂ ਆਪਣੇ।
ਨਹੀਂ ਪੰਦਰਾਂ ਦਿਨ ਤਾਂ ਹੋਇਆ, ਪੰਦਰਾਂ ਤਾਂ ਹੋਇਆ ਇੱਥੋਂ ਗਈ ਨੂੰ, ਉਧਰ ਕੀ ਤੂੰ ਭੂਆ ਬਣਾ।
ਕੋਈ ਨਹੀਂ ਬੇਬੇ ਜੀ ਪੰਦਰਾਂ ਦਿਨ।
ਆ ਤੂੰ ਤੂੰ ਆ ਤੇਰੀ ਜ਼ਬਾਨ ਹੈ ਜਿਹੜੀ ਰੋਜ਼ ਸੱਦ ਕੇ ਬਹਿ ਜਾਂਦੀ ਏ।
ਮੈਂ ਕਿੱਥੇ ਸੱਦੀ ਐ? ਸੁੱਖੀ ਨਾਲ ਲੜ ਕੇ ਆਈ ਐ, ਸੁੱਖੀ ਨੇ ਕੱਢੀ ਐ ਘਰੋਂ।
ਹਾਂ ਤੇ ਸੁੱਖੀ ਨੇ ਕੱਢੀ ਤੇ ਤੂੰ ਕਹਿੰਦੀ ਵੀ ਇੱਥੇ ਦੱਸ ਕੀ ਹੈਗਾ, ਰੋਜ਼ ਦੀ ਰੋਜ਼ ਆਪਦੇ ਘਰੇ ਰਹਿ।
ਬੇਬੇ ਮੈਂ ਕਹਿੰਦੀ ਕਿ ਸੋਹਣੀ ਲੱਗਦੀ ਐ ਭੂਆ ਨੂੰ, ਫਿਰ ਤੂੰ ਕਹਿ ਦਾਂਦੀ ਨਾ ਵੀ ਵਗ ਜਾ ਭਾਈ।
ਮੈਂ ਤਾਂ ਹੁਣ ਦੋ ਹੱਥ ਕਰੇ, ਜੇ ਸਿਆਣੀ ਹੁੰਦੀ ਤਾਂ ਗਾਹਾਂ ਨੂੰ ਸਿਆਣੀ ਹੋਈ ਤਾਂ ਨਾ ਆਊਗੀ।
ਹਾਂ
ਮੈਂ ਤਾਂ ਬਥੇਰਾ ਕੁਛ ਆਖਿਆ ਹੈਗਾ।
ਬੇਬੇ ਤੂੰ ਆਦੇ ਪੇਕੀ ਵਗ ਜੇ, ਤੇਰੇ ਨਾਲ ਤੇਰੀਆਂ ਭਤੀਜ ਨੂੰ ਐ ਕਰਨ ਵੀ ਜਿੱਧਰੋਂ ਆਈ ਉਧਰ ਹੀ ਮੁੜ ਜਾ, ਤੈਨੂੰ ਕਹੇ ਜਾ ਲੱਗੂ।
ਮੈਂ ਤਾਂ ਜਾਵਾਂ ਹੀ ਨਾ, ਮੈਂ ਤਾਂ ਮੁੜ ਕੇ ਪੈਰ ਨਾ ਪਾਵਾਂ।
ਹਾਂ ਮੁੜ ਕੇ ਪੈਰ ਨਾ ਪਾਵਾਂ।
ਜੇ ਮੈਨੂੰ ਕੋਈ ਕੇਰਾਂ ਕੌੜਾ ਬੁਲਾ ਲੇ ਨਾ ਵੀ ਸਾਡੇ ਇਹ ਕਿਉਂ ਆਈ, ਆਪਾਂ ਤਾਂ ਉੱਥੇ ਪੈਰ ਨਹੀਂ ਪਾਉਂਦੇ।
ਹਾਂ ਉਹ ਦੁਖੀ ਹੋਈ ਆਈ ਐ ਵਿਚਾਰੀ, ਜੇ ਉਹ ਨਹੀਂ ਕਿਸੇ ਕੰਮ ਦੀ ਤਾਂ ਆ ਕੇ ਡਿੱਗਦੀ ਆਪਣੇ ਕੋਲੇ।
ਨਹੀਂ ਦੁਖੀ ਤਾਂ ਫਿਰ ਹੁਣ ਮੈਂ ਤੇਰੇ ਨਾਲ ਲੜਾਈਆਂ ਕਰਨ ਲੱਗ ਜਾਂਦੀ ਹਾਂ, ਮੈਂ ਵਗ ਜਾਂਦੀ ਹਾਂ ਪੇਕੀ ਵੀ ਮੈਂ ਦੁਖੀ ਹੋ ਕੇ ਆਈ ਹਾਂ। ਜਿਹੜਾ ਹੁਣ ਮੇਰਾ ਹੱਕ ਬਣਦਾ ਕੰਮ ਤਾਂ ਤੇਰੇ ਨਾਲ ਕਰਾਉਣੀ, ਤੈਨੂੰ ਮੈਂ ਖੰਡ ਵਰਗੀ ਲੱਗਦੀ ਹਾਂ ਹਨਾ ਕੰਮ ਕਰਾਉਂਦੀ। ਜਦੋਂ ਵਿਹਲੀ ਬੈਠੀ ਹੁਕਮ ਚਲਾਵਾਂ ਚੀਜ਼ਾਂ ਭਾਲਾਂ ਤੇ ਤੂੰ ਕੀ ਮੇਰੇ ਨੂੰ ਫੁੱਲ ਗੁਜ਼ਾਰੇਂਗੀ।
ਚਲ ਕੋਈ ਨਹੀਂ ਬੇਬੇ, ਭੂਆ ਤਾਂ ਕੰਮ ਵਾਲਾ ਕਰਦੀ ਐ, ਭੂਆ ਜਿੰਨਾ ਤਾਂ ਤੂੰ ਕਰਦੀ ਵੀ ਨਹੀਂ। ਭੂਆ ਤਾਂ ਗੋਹਾ ਕੂੜਾ ਭੂਆ ਸਿੱਟਦੀ ਐ, ਨੀਰੇ ਭੂਆ ਪਾਉਂਦੀ ਐ, ਭਾਂਡੇ ਭੂਆ ਮਾਂਜਦੀ ਐ।
ਤੇ ਫਿਰ ਬਹੂ ਕਾਹਤੋਂ ਲੜਦੀ ਏ? ਬਹੂ ਕਿਉਂ ਲੜਦੀ ਏ?
ਹਕਾਰੀ ਆਹੋ।
ਆਹ ਹਕਾਰੀ ਆਹੀਂ ਕਹਿੰਦਾ ਹੁੰਦਾ ਬਿੱਲੂ ਅਗਲਾ, ਜੇ ਕੋਈ ਤੈਨੂੰ ਆਖੇ ਫੇਰ ਫੇਰ ਸੇਕ ਲੱਗੇ ਤੈਨੂੰ।
ਬੇਬੇ, ਜੇ ਮੈਂ ਤੈਨੂੰ ਕੁਛ ਕਹਿੰਦੀ ਹੂੰ, ਤੈਨੂੰ ਘਰੋਂ ਕੱਢਦੀ ਹੂੰ, ਫੇਰ ਹੀ ਕਹੂ ਅਗਲਾ।
ਤੇ ਫਿਰ ਹੁਣ ਆਖੀ ਨੇ ਭੂਆ ਕੰਮ ਕਰਦੀ, ਇੰਨਾ ਕੰਮ ਕਰਦੀ, ਘਰੋਂ ਕਿਉਂ ਕੱਢੀ ਭੂਆ?
ਚੱਲ ਭਾਈ, ਭੂਆ ਤਾਂ ਆ ਗਈ ਹੁਣ। ਹੁਣ ਦੇਖ ਮੈਂ
ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਕਹਤਾ ਬੰਦਿਆਂ ਵਾਂਗੂ ਵੀ ਜਾਂ ਤਾਂ ਤੇਰੀ ਭੂਆ ਨੂੰ ਕਹਦੇ ਜਿਹੜੇ ਪੈਰੀਂ ਆਈ ਆ ਉਸੇ ਪੈਰੀਂ ਪੁੱਠੀ ਮੁੜ ਜੇ, ਤੇ ਜੇ ਨਹੀਂ ਕਹਿਣਾ ਤੇ ਮੈਂ ਜਾਨੀ ਆ, ਤੇ ਤੂੰ ਫਿਰ ਲਾਲਾ ਚਾਹ ਜਿਹੜਾ ਕੁਛ ਕਰਨਾ ਕਰ ਲਾ, ਤੂੰ ਬਣਾ ਦੇ ਇਹਨੂੰ।
ਦੇਖ ਬੇਬੇ, ਉਹ ਤਾਂ ਤੇਰੀ ਆਪਦੀ ਮਰਜ਼ੀ ਹੈ, ਜੇ ਤੂੰ ਜਾਣਾ ਹੈ ਤਾਂ ਤੂੰ ਜਾ, ਰਹਿਣਾ ਹੈ ਰਹਿ, ਨਾ ਤਾਂ ਮੈਂ ਤੈਨੂੰ ਘਰੋਂ ਕੱਢਦੀ ਆ, ਤੇ ਨਾ ਭਾਈ ਮੈਂ ਭੂਆ ਨੂੰ ਕਹਿੰਦੀ ਆ ਵੀ ਤੂੰ ਘਰੋਂ ਵਗ ਜਾ।
ਹਾਂ ਹੂੰ ਹੂੰ ਭੂਆ ਨੂੰ ਰੱਖੇਂਗੀ ਫਿਰ ਤੂੰ?
ਹਾਂ, ਭੂਆ ਨੂੰ ਤਾਂ ਮੈਂ ਕਹਿੰਦੀ ਨਹੀਂ,
ਹਾਂ, ਭੂਆ ਨੂੰ ਫਿਰ ਬਹਾਲਾ, ਮੈਂ ਤਾਂ ਜਾਨੀ ਆ।
ਵਗ ਜਾ ਫਿਰ ਬੇਬੇ, ਉਹ ਤਾਂ ਤੂੰ ਆਪਦੀ ਮਰਜ਼ੀ ਨਾਲ ਜਾਂਦੀ, ਮੈਂ ਥੋੜਾ ਕੱਢਦੀ ਆ।
ਹਾਂ, ਕਿਆ ਫਿਰ ਤੈਨੂੰ ਲੱਗ ਜੂ ਪਤਾ।
ਹਾਂ, ਤਕਲੀਫ ਮੰਨਦੀ ਆ ਭੂਆ ਦੀ ਆਈ ਦੀ, ਬੋਝ ਮੰਨਦੀ ਐ।
ਹਾਂ ਭੈਣੇ, ਭੂਆ ਕੋਈ ਆਵੇ ਸਾਲ ਤੋਂ ਦੋ ਸਾਲ ਤੋਂ ਆਵੇ ਤਾਂ ਮੈਂ ਚਾਅ ਕਰਾਂ ਵੀ ਮੇਰੇ ਨਨਾਣ ਆਈ ਹੈ। ਇਹ ਤਾਂ ਨਿੱਤ ਆ ਜਾਂਦੀ ਹੈ, ਮੈਂ ਇਹ ਤੋਂ ਕੀ ਗਾਲਾਂ?
ਮੈਨੂੰ ਐ ਦੱਸ ਬੇਬੇ, ਭੂਆ ਤਾਂ ਪੇਕੀ ਆ ਗਈ, ਭੂਆ ਨੂੰ ਤਾਂ ਮੈਂ ਕਹਿ ਦਿੰਦੀ ਆ ਭੂਆ ਵਗ ਜਾ, ਤੇ ਹੁਣ ਤੂੰ ਕਿੱਥੇ ਜਾਏਂਗੀ?
ਤੇ ਮੈਂ ਵੀ ਆਪਦੀ ਪੇਕੀ ਵਗ ਜੂ, ਮੇਰੇ ਕਿਹੜਾ ਪੇਕੇ ਹੈ ਨਹੀਂ।
ਤੇ ਫੇਰ ਜਿਵੇਂ ਤੇਰੇ ਪੇਕੇ ਨਾ,
ਤੇ ਤੂੰ ਐਂ ਦੇਖ, ਮੈਨੂੰ ਕਿੰਨਾ ਚਿਰ ਹੋ ਗਿਆ ਗਈ ਨੂੰ, ਕਾਹ ਸਾਲ ਹੋ ਗਏ ਮੈਨੂੰ ਗਈ ਨੂੰ, ਮੈਂ ਕਿਹੜਾ ਰੋਜ਼ ਜਾਂਦੀ ਆ।
ਉਹ ਫਿਰ ਹੁਣ ਤਾਂ ਜਾਵੇਂਗੀ ਨਾ, ਜਾ ਕੇ ਤਾਂ ਪੇਕੀ ਬੈਠੇਂਗੀ।
ਤੇ ਪੇਕੀ ਬੈਠੂਗੀ ਫਿਰ ਹੁਣ ਦੋ ਚਾਰ ਸਾਲਾਂ ਤੋਂ ਜਾਊਂ, ਮੈਂ ਪੰਦਰਾਂ ਤੋਂ ਜਾਂਦੀ ਆ, ਮੈਂ ਤਾਂ ਜਾਨੀ ਅੜ ਕੇ, ਤੂੰ ਭੂਆ ਨੂੰ ਰੱਖ ਲਾ।
ਬੇਬੇ ਮਰਜ਼ੀ ਹੈ ਤੇਰੀ ਫਿਰ, ਹੈਂ ਜਾਨੀ ਹੈ ਤਾਂ ਭਾਈ ਵਗ ਜਾ, ਲੀੜਾ ਕੱਪੜਾ ਤਾਂ ਲੈ ਜਾ ਫਿਰ ਜੇ ਦੋ ਦਿਨ ਲਾ ਕੇ ਆਏਂਗੀ।
ਕੋਈ ਨੀ, ਮੈਂ ਸਾਰ ਲੂ ਬਥੇਰੇ ਉੱਥੇ ਲੀੜੇ, ਕੋਈ ਤੋੜਾ ਨੀ ਲੀੜਿਆਂ ਦਾ।
ਚੰਗਾ ਫਿਰ ਵਗ ਜਾ।
ਹਾਂ, ਤੇਰੇ ਲੀੜਿਆਂ ਤੇ ਬੈਠੀ ਆ ਮੈਂ।
ਹਾਂ, ਹੈਂ ਜਾਨੀ ਹੈ ਤਾਂ ਜਾ ਬੇਬੇ ਵਗ ਜਾ, ਕੋਈ ਨੀ, ਭੂਆ ਨੂੰ ਰਹਿਣ ਦੇ ਵਿਚਾਰੀ ਨੂੰ, ਭੂਆ ਤਾਂ ਚਾਰ ਦਿਨ ਸੌਖੇ ਲਾ ਜੂਗੀ। ਇਹ ਕਹਿੰਦੀ ਮੈਂ ਜਾਨੀ ਆਦੇ ਪੇਕੀ, ਤੂੰ ਆਪਦੇ ਪੇਕੀ ਜਾ, ਭੂਆ ਆਪਦੇ ਪੇਕੀ।
ਬੇਬੇ ਦੇ ਪੈਰੇ 'ਚ ਵੀ ਨਹੀਂ ਖੜਦੀ, ਪਤਾ ਨਹੀਂ ਕਿੱਧਰ ਤੁਰੀ ਜਾਂਦੀ ਆ ਹੁਣ। ਬੇਬੇ ਕਿੱਧਰ ਜਾਂਦੀ ਤੀ?
ਮੈਂ ਤਾਂ ਪਿੰਡ ਜਾਂਦੀ ਆ।
ਮੇਰੇ ਨਾਨਕੇ ਜਾਣੀ?
ਹਾਂ, ਗੱਲ ਕੀ ਦੱਸਾਂ ਤੈਨੂੰ, ਉਹ ਤੇਰੀ ਭੂਆ ਕਲੰਕ ਲੱਗੀ ਫੇਰ ਆਈ ਬੈਠੀ ਰੋਡੀ ਲੱਗੀ।
ਕੀ ਗੱਲ ਆ? ਨਾ ਮੇਰੀ ਭੂਆ ਆ ਗਈ?
ਹਾਂ,
ਇਹਦਾ ਮਤਲਬ ਜੇ ਮੇਰੀ ਭੂਆ ਆ ਗਈ ਹੁਣ ਤੂੰ ਜਾਣਾ ਫਿਰ?
ਨਹੀਂ ਪੰਦਰਾਂ ਤੋਂ ਮੂੰਹ ਚੱਕ ਲੈਂਦੀ ਇੱਥੇ ਆ ਕੇ।
ਉਹ ਫਿਰ ਤੈਨੂੰ ਕੀ, ਜੇ ਉਹਦਾ ਘਰੇ ਰਚਕ ਨਹੀਂ ਵੰਦੀ ਨੂੰਹਾਂ, ਫੇਰ ਹੀ ਵਿਚਾਰੀ ਆਉਂਦੀ ਐ।
ਹਾਂ ਹੂੰ ਫਿਰ ਵਿਚਾਰੀ ਹਰਪ੍ਰੀਤ ਵੀ ਆਦੀ, ਵਿਚਾਰੀ ਆਉਂਦੀ, ਤੂੰ ਵੀ ਆਦਾ, ਫਿਰ ਭੂਆ ਨੂੰ ਰੱਖ ਲਓ, ਮੈਥੋਂ ਕੀ ਕਰਾਉਣਾ।
ਅੱਛਾ, ਗੁੱਸੇ ਹੋ ਕੇ ਜਾਂਦੀ ਤੀ ਹਰਪ੍ਰੀਤ ਨਾਲ।
ਹਾਂ, ਮੈਂ ਤਾਂ ਗੁੱਸੇ ਹੋ ਕੇ ਜਾਂਦੀ ਆ।
ਬੇਬੇ ਮੇਰੀ ਗੱਲ ਸੁਣ ਲੈ, ਬੁਰੀ ਲੱਗਦੀ ਐ ਜਦੋਂ ਮੇਰੀ ਭੂਆ ਮਸਾਂ ਤੋਂ ਮੁੜਿਆ।
ਹਾਂ, ਐਂ ਕਰ, ਭੂਆ ਨੂੰ ਕੱਢ, ਭੂਆ ਨੂੰ ਕਹੇ ਵੀ ਭੂਆ ਤੂੰ ਆਪਦੇ ਘਰੇ ਜਾ।
ਲੈ ਹੁਣ ਮੈਨੂੰ ਐਂ ਕਹਿੰਦੇ ਆਪਦੀ ਭੂਆ ਨੂੰ ਵੀ ਤੂੰ ਵਗ ਜਾ ਕਰੋ।
ਤੂੰ ਆਪਦੀ ਭੂਆ ਨੂੰ ਕਹੇ ਵੀ ਵੀ ਭੂਆ ਤੂੰ ਵਗ ਜਾ, ਜੇ ਤਾਂ ਉਹਨੂੰ ਕਹੇਗਾ ਤਾਂ ਮੈਂ ਆ ਜਾਊਂਗੀ ਤੇ ਨਹੀਂ ਮੈਂ ਜਾਊਂਗੀ।
ਬੇਬੇ ਮੈਂ ਤਾਂ ਕਹਿ ਦੇਣਾ, ਜੇ ਕਹਾਂ ਤੇਰੇ ਭਤੀਜੇ ਨੇ ਤੈਨੂੰ ਕਹਿਤਾ ਵੀ ਚੱਲ ਭੂਆ ਕਿੱਧਰੋਂ ਆਈ ਤੀ।
ਹੂੰ ਮੈਂ ਤਾਂ ਮੈਂ ਤਾਂ ਖਾਸੇ ਸਾਲਾਂ ਤੋਂ ਜਾਂਦੀ ਆ, ਮੈਂ ਕਿਹੜਾ ਰੋਜ਼ ਜਾਂਦੀ ਆ, ਉਹ ਨਿੱਤ ਆਉਂਦੀ ਐ।
ਹਾਂ ਤੂੰ ਤਾਂ ਕਹਿੰਦੀ ਮੈਂ ਤਾਂ ਤੂੰ ਤਾਂ ਖਾਸੇ ਸਾਲਾਂ ਤੋਂ ਜਾਨੀ ਐ, ਤੇ ਮੇਰੀ ਭੂਆ ਭੂਆ ਨਹੀਂ ਹੈਗੀ, ਤੂੰ ਉਹਨਾਂ ਦੀ ਭੂਆ ਐ।
ਹੂੰ ਚੱਲ ਫਿਰ ਕੋਈ ਨੀ, ਤੂੰ ਭੂਆ ਨਾਲ ਵਰਤ ਲਾ, ਮੈਂ ਤਾਂ ਜਾਊਂ।
ਬੇਬੇ ਮੁੜਿਆ, ਤੂੰ ਕਿਉਂ ਕਮਲਾ ਮਾਰੀ ਜਾਨੀ ਐ?
ਨਾ ਨਾ, ਮੈਂ ਤਾਂ ਜਾਊਂਗੀ।
ਕੋਈ ਨਹੀਂ ਕੋਈ ਨਹੀਂ, ਫਿਰ ਜਿਵੇਂ ਤੂੰ ਮੇਰੀ ਭੂਆ ਨੂੰ ਬੁਰਾ ਸਮਝਦੀ ਐ ਨਾ, ਆਈਂ ਅੰਬ ਤੈਨੂੰ ਮਿਲਣਗੇ ਉੱਥੇ ਜਾ ਕੇ। ਮੇਰੇ ਮਾਮੇ ਕੇ ਵੀ ਆਈਂ ਅੰਬ ਦੇਣਗੇ ਤੈਨੂੰ, ਵਗ ਜਾ। ਉਹੀ ਹੋਣਗੀਆਂ ਮੂਹਰੇ ਉੱਥੇ ਵੀ ਜਿਹੜੀਆਂ ਇੱਥੇ ਨੇ। ਦੇਖ ਲੈ ਬੇਬੇ ਕਈਆਂ ਜਿਹੀਆਂ ਗੱਲਾਂ ਕਰਦੀ ਐ। ਉਹ ਵਿਚਾਰੀ ਭੂਆ ਮਸਾਂ ਆਈ ਤੀ, ਹੁਣ ਲੈ ਭਾਗ ਗਈ। ਅਗਲਾ ਤੇਰੀ ਭੂਆ ਨੂੰ ਕਹੇ, ਲੈ ਮੈਂ ਭੂਆ ਨੂੰ ਕਿਵੇਂ ਕਹਿ ਦੂੰ, ਉਹ ਤਾਂ ਵਿਚਾਰੀ ਆ ਬੈਠੀ ਐ, ਹੁਣ ਕੀ ਕਹਾਂ ਇਹਨੂੰ।
ਮੱਥਾ ਟੇਕਣਾ ਭੂਆ।
ਜਿਉਂਦਾ ਰਹੇ ਭਾਈ, ਵਸਦਾ ਰਹੇ। ਹੋਰ ਭਾਈ ਠੀਕ?
ਹੋਰ ਸਾਰਾ ਪਰਿਵਾਰ ਠੀਕ ਸੀ ਆਪਣਾ?
ਹਾਂ ਠੀਕ ਹੈ ਭਾਈ, ਆਪਣੇ ਦੱਸ ਖੇਤੀ ਬੰਨੇ ਦੀ ਸਾਰੇ ਵਧੀਆ ਖੜਾ ਝੋਨਾ ਝੋਨ?
ਸਾਰੇ ਠੀਕ ਹੈ ਬਸ।
ਚੱਲ ਭਾਈ ਠੀਕ ਹੀ ਚਾਹੀਦਾ ਭਾਈ, ਪਰਮਾਤਮਾ ਠੀਕ ਹੀ ਰੱਖੇ।
ਭੂਆ, ਮੇਰੀ ਬੇਬੇ ਤੈਨੂੰ ਕੁਝ ਬੋਲੀ ਤਾਂ ਨਹੀਂ ਤੀ?
ਬੋਲੀ ਸੀ ਭਾਈ, ਇੱਥੇ ਮੈਂ ਆ ਗਈ ਤੇ ਇੱਥੇ ਆਈ ਨਾ ਮੇਰੀ ਦਾ ਬਥੇਰਾ ਕੁਛ ਕਰਿਆ ਭਾਈ ਤੇਰੀ ਮਾਂ ਨੇ ਤਾਂ।
ਨਾ ਕੀ ਗੱਲ, ਇਹੋ ਜਿਹਾ ਕੀ ਕਹਤਾ ਤੂੰ ਉਹਨੂੰ?
ਮੈਂ ਤਾਂ ਕੁਛ ਨਹੀਂ ਆਖਿਆ ਉਹਨੂੰ, ਮੈਂ ਤਾਂ ਕਾਹਦੇ ਨਾਲ ਆਖਣਾ ਭਾਈ, ਕਿਤੇ ਤੁਹਾਡੇ ਘਰੇ ਆਈ ਹੈਗੀ, ਮੇਰਾ ਤਾਂ ਕੀ ਬੋਲਣ ਦਾ ਹੱਕ ਬਣਦਾ? ਤੇਰੀ ਮਾਂ ਹੀ ਬਾਹਲਾ ਮੈਨੂੰ ਬੁਰਾ ਭਲਾ ਜਿਹਾ ਬੋਲੀ ਹੈ।
ਉਹ ਤਾਂ ਲੈ ਹੁਣ ਮੈਨੂੰ ਆ ਇੱਥੇ ਟੱਕਰੀ ਦੀ, ਮੈਂ ਤੈਨੂੰ ਮੋੜਦਾ ਤੀ, ਕਹਿੰਦੀ ਮੈਂ ਤਾਂ ਆਪਦੇ ਪੇਕੀ ਜਾਣੇ, ਮੇਰੇ ਨਾਨਕੀ ਬਾਗੀ ਲੈ।
ਨਾਨਕੀ ਵਾਗੀ?
ਹੋਰ
ਬੂ ਮੇਰੇ ਆਈ ਤੋਂ ਆਦੇ ਪੇਕੀ ਵਾਗੀ ਹੈ?
ਉਹ ਉੱਡ ਗਈ। ਮੈਂ ਤਾਂ ਉਹਨੂੰ ਬਥੇਰਾ ਕਿਹਾ ਸੀ ਅੱਗੇ ਤੇਰੀ ਭੂਆ ਮੇਰੇ ਨਾਲ ਲੜੀ ਜਾਂਦੀ ਐ।
ਨਾ
ਉਹ ਮੈਂ ਕਿਹਾ ਕਾਹਦੀ ਲੜਾਈ, ਕੀ ਬਣਨਾ ਤੁਸੀਂ ਹੁਣ?
ਨਾ ਪੁੱਤ, ਮੈਂ ਤਾਂ ਕਾਹਦੀ ਖਾਤਰ ਲੜਨਾ ਸੀ, ਮੈਂ ਤਾਂ ਦੇਖ ਆਪਦੇ ਘਰੋਂ ਹੀ ਔਖੀ ਆਈ ਆਂ, ਮੇਰੀ ਨੂੰਹ ਨੇ ਮੈਨੂੰ ਘਰੋਂ ਕੱਢਤਾ ਦੇਖ। ਤੇ ਤੇਰੀ ਮਾਂ ਤਾਂ ਕਹਿੰਦੀ ਸੀ ਕਿ ਮੈਂ ਤਾਂ ਕਿ ਆਪਦੇ ਪੇਕੀ ਕੋਈ ਜਾਂਦੀ ਨਹੀਂ, ਮੈਨੂੰ ਤਾਂ ਕਿ ਬਾਹਲਾ ਚਿਰ ਹੋ ਗਿਆ ਗਈ ਨੂੰ, ਨਾ ਮੈਂ ਆਪਦੀ ਨੂੰਹ ਨਾਲ ਰੁੱਸ ਕੇ ਜਾਵਾਂ। ਤੂੰ ਕਹਿੰਦੀ ਆਪਦੀ ਨੂੰਹ ਨਾਲ ਰੁੱਸ ਕੇ ਆ ਜਾਂਦੀ ਆਂ, ਫਿਰ ਅੱਜ ਕਿਉਂ ਰੁੱਸ ਕੇ ਵਾਗੀ?
ਭੂਆ, ਉਹ ਮੈਂ ਤਾਂ ਮੇਰੀ ਮਾਂ ਨੂੰ ਐ ਉਹੀ ਕਿਹਾ ਸੀ ਬਾਈ ਸੀ, ਮੈਂ ਕਿਹਾ ਕੋਈ ਘਰੇ ਨਾ ਸੱਸ ਨੂੰ ਹਾਂ ਲੜ ਪਈ ਹੁਣ।
ਹਾਂ,
ਸੱਚਮੁੱਚ ਹੀ ਤੇਰੀ ਨੂੰਹ ਲੜ ਪਈ?
ਹੋਰ ਗੁੱਸੇ ਹੋ ਕੀ ਗਈ ਹੈਗੀ ਉਹ ਤਾਂ ਮੈਂ ਦੱਸਾਂ ਗੱਲ, ਮੇਰਾ ਕਰਕੇ ਮੈਨੂੰ ਲੱਗਦਾ ਹਰਪ੍ਰੀਤ ਨਾਲ ਬੋਲੀ ਆ।
ਨਾ ਤੇਰੀ ਗੱਲ ਕਰਦਾ ਸੀ ਮੈਂ, ਤੇਰੀ ਨੂੰਹ ਤੇਰੇ ਨਾਲ ਲੜ ਪਈ ਸੀ?
ਹਾਂ ਹੋਰ ਪੁੱਛਣਾ ਪੁੱਤ, ਤਾਂ ਹੀ ਤਾਂ ਹੁਣ ਆ ਤੁਹਾਡੇ ਵਰਗੇ ਆ ਕੇ ਬੈਠ ਗਈ ਜੇ ਲੜੀ ਜਾਂਦੀ।
ਕਾਹਦੇ ਪਿੱਛੇ ਲੜੀ ਸੀ? ਨਾ ਐਡੀ ਕੀ ਗੱਲ ਹੋ ਗਈ ਤੀ?
ਕੀ ਹੋਣਾ ਸੀ ਭਾਈ, ਉਹ ਪੇਕੇ ਜੇ ਆ ਉਹਦੇ, ਉਹ ਇੱਥੇ ਤਾਂ ਬਸ ਬੇਲੀ ਰਹਿੰਦੇ ਨੇ, ਤੀਜਾ ਦਿਨ ਨਹੀਂ ਪੈਣ ਦਿੰਦੇ, ਉਹਦੀ ਆ ਵੜਦੇ ਨੇ, ਉਹਦੀ ਆ ਜਾਂਦੇ ਨੇ। ਉਹ ਭਾਈ ਰੋਜ਼ ਮੈਂ ਤਾਂ ਨਾ ਉਹਨਾਂ ਦੇ ਮੋਢਿਆਂ ਤੇ ਹੱਥ ਧਰਦੀ ਵੀ ਥੱਕ ਗਈ।
ਭੂਆ ਮੇਰੀ ਗੱਲ ਸੁਣ ਲੈ, ਉਹਦਾ ਤਾਂ ਪਤਾ ਨਹੀਂ ਉਹਦੇ ਭਰਾਵਾਂ ਆਇਆ ਤਾਂ ਮੈਨੂੰ, ਉਹ ਤੇਰੀ ਨੂੰਹ ਹੈ ਤਾਂ ਨਰਮ।
ਨੂੰ ਤਾਂ ਨਰਮਾ ਹੈ, ਉਹ ਕਦੋਂ ਪੇਕੇ ਆ ਜਾਂਦੇ ਨੇ, ਪੇਕੇ ਸਿਖਾ ਜਾਂਦੇ ਨੇ, ਫਖਾ ਜਾਂਦੇ ਨੇ ਉਹਨੂੰ ਵੀ ਤੇ ਤੁਹਾਡੀ ਬੁੜੀ ਨੇ ਸਾਨੂੰ ਬੁਲਾਇਆ ਨਹੀਂ, ਤੁਹਾਡੀ ਬੁੜੀ ਨੇ ਚੱਜ ਦੀ ਚਾਹ ਨਹੀਂ ਕਰਨ ਦਿੱਤੀ, ਤੈਨੂੰ ਫਲਾਣਾ ਨਹੀਂ ਕਰਨ ਦਿੱਤਾ। ਉਹ ਬਿਸਕੁਟ ਲੈ ਲੈ ਪੁਰਾਣੀਆਂ ਗੱਲਾਂ ਅੱਜ ਮੈਨੂੰ ਆਦੀ ਹੁਣ ਕਹਿੰਦੀ ਤੂੰ ਬਿਸਕੁਟ ਕਹਿੰਦੀ ਸਾਰੇ ਆਪਦੀਆਂ ਕੁੜੀਆਂ ਨੂੰ ਚੱਕ ਕੇ ਫੜਾਤੇ, ਕਹਿੰਦੀ ਮੇਰੇ ਪੇਕਿਆਂ ਵਾਲੇ।
ਤੇਰਾ ਭਲਾ ਹੋ ਜੇ, ਮਾੜੀ ਜਿਹੀ ਗੱਲ ਬਿਸਕੁਟਾਂ ਪਿੱਛੇ।
ਹਾਂ ਹਾਂ, ਲੱਕੀ ਬਿਸਕੁਟਾਂ ਦੀ ਗੱਲ ਹੈ, ਲੈ ਦੇਖ ਲਾ।
ਮੈਂ ਤਾਂ ਕਿ ਦੇਖੋ ਵੱਡੀ ਗੱਲ ਹੋ ਗਈ ਤੀ।
ਹਾਂ ਵੱਡੀ ਕੀ ਹੋਣੀ ਸੀ, ਮੇਰੇ ਪੇਕਿਆਂ ਨੂੰ ਕਹਿੰਦੀ ਬੁਲਾਉਂਦੀ ਨਹੀਂ, ਐਡਾ ਮੂੰਹ ਕਰ ਲੈਂਦੀ ਆ ਕਹਿੰਦੀ ਮੇਰੇ ਪੇਕਿਆਂ ਨੂੰ ਦੇਖ ਕੇ ਵੀ ਲੈ ਭਾਈ ਕਦੇ ਰੋਜ਼ ਆ ਜਾਂਦੇ ਨੇ ਭਾਈ, ਮੈਨੂੰ ਤਾਂ ਬੁਲਾਈ ਨਹੀਂ ਜਾਂਦੀ।
ਭੂਆ ਮੇਰੀ ਗੱਲ ਸੁਣ ਲੈ, ਉਹ ਤੇਰੀ ਵੀ ਗੱਲ ਚੰਗੀ ਨਹੀਂ। ਜਦੋਂ ਰਿਸ਼ਤੇਦਾਰ ਆਉਂਦਾ ਨਾ, ਆਪਦਾ ਕੰਮ ਛੱਡ ਕੇ ਆਉਂਦਾ ਹੁੰਦਾ, ਕੋਈ ਵਿਹਲਾ ਤਾਂ ਹੁੰਦਾ ਨਹੀਂ। ਘਰੇ ਆਏ ਨੂੰ ਤਾਂ ਭਾਈ ਬੁਲਾਉਣਾ ਚਾਹੀਦਾ। ਭੂਆ ਮੈਂ ਤਾਂ ਤੈਨੂੰ ਦੇਖੋ ਮੂੰਹ ਤੇ ਗੱਲ ਕਹਿਣਾ ਇਹ।
ਉਹ ਬੁਲਾਉਣਾ ਤਾਂ ਭਾਈ ਪੈਂਦਾ, ਮੈਂ ਤੈਨੂੰ ਦੱਸਦੀ ਆ ਗੱਲ ਸੱਚੀ। ਉਹ ਕਦੇ ਹੁਣ ਤੀਜੇ ਦਿਨ ਹੀ ਆ ਜਾਂਦੇ, ਜੇ ਤਾਂ ਕੋਈ ਹੁਣ ਸਾਲ ਛੇ ਮਹੀਨਿਆਂ ਤੋਂ ਦੇਖ ਬੰਦਾ ਆਵੇ ਫਿਰ ਤਾਂ ਆਪੀ ਬੰਦਾ ਮੋਹ ਪਿਆਰ ਕਰਦਾਗਾ, ਆਪੀ ਬੁਲਾਉਂਦਾਗਾ ਹੈਂ। ਤੇ ਕਦੇ ਹੁਣ ਤੀਜੇ ਦਿਨ ਹੀ ਆ ਗਿਆ, ਤੀਜੇ ਦਿਨ ਹੀ ਆ ਗਿਆ, ਜੀ ਵੀ ਅੱਕ ਜਾਂਦਾ ਬੰਦੇ ਦਾ।
ਭੂਆ ਭੂਆ ਉਹ ਤਾਂ ਤੇਰੀ ਗੱਲ ਠੀਕ ਹੈ, ਹੁਣ ਮੈਂ ਤੈਨੂੰ ਜੇ ਸੱਚੀ ਕਹਿ ਤੂੰ ਗੁੱਸਾ ਤਾਂ ਨਹੀਂ ਮੰਨਦੀ?
ਗੁੱਸਾ ਤਾਂ ਭਾਈ ਕਾਹਦਾ, ਜੇ ਕੋਈ ਗੁੱਸੇ ਵਾਲੀ ਗੱਲ ਹੋਈ ਤਾਂ ਗੁੱਸਾ ਵੀ ਕਰੂੰਗੀ, ਤੇ ਜੇ ਭਾਈ ਨਾ ਗੁੱਸਾ ਕਰਨ ਵਾਲੀ ਹੋਈ ਤਾਂ।
ਹੁਣ ਤੂੰ ਹੁਣ ਤੂੰ ਮੇਰੀ ਗੱਲ ਸੁਣ ਲੈ, ਆਪਦੇ ਰਿਸ਼ਤੇਦਾਰਾਂ ਨੂੰ ਬੁਲਾਉਂਦੀ ਨਹੀਂ ਸੀ ਤੇ ਆਹ ਦੇਖ ਲੈ ਹੁਣ ਮੇਰੀ ਮਾਂ ਹੁਣ ਉਹ ਤੈਨੂੰ ਨਹੀਂ ਬੁਲਾਉਂਦੀ।
ਹੂੰ
ਇੱਕ ਹੱਥ ਕਰ ਲੈ ਦੂਜੇ ਭਰ ਲੈ।
ਹੈ।
ਪਾਖਰੂ ਵੇ ਭਾਈ, ਤੂੰ ਤਾਂ ਆਪ ਜਮਾ ਚੋਬੇ ਮਾਰਨ ਲੱਗ ਗਿਆ, ਜਮਾ ਜ਼ਖਮਾਂ ਤੇ ਨੂਨ ਭੁੱਕਣ ਲੱਗ ਗਿਆ ਜਮਾ।
ਲੈ ਲੈ ਲੈ, ਚੋਬੇ ਕਾਹਦੇ ਦੀ? ਕੋਈ ਚੋਬੇ ਨਹੀਂ ਮਾਰਦਾ ਤੀ ਮੈਂ
ਹਾਂ ਦੇਖ ਲੈ, ਜੇ ਮੈਂ ਹੁਣ ਤੁਹਾਡੇ ਘਰੇ ਆ ਗਈ ਕਿਵੇਂ ਕਰਦੇ ਹੋਗੇ? ਮੈਂ ਤਾਂ ਭਾਈ ਮੈਂ ਤਾਂ ਐ ਕਹਿਣੀ ਹੈਗੀ ਵੀ ਮੇਰੀ ਨੂੰਹ ਨੂੰ ਕਹਿ ਕੇ ਦੋ ਮੈਨੂੰ ਆਖੀ ਦੋ ਉਹਨੂੰ ਆਖੀ, ਭਾਈ ਮੈਨੂੰ ਤਾਂ ਆਪਦੇ ਆਪਦੇ ਘਰੇ ਹੀ ਛੱਡਿਆ।
ਭੂਆ। ਕੋਈ ਨਹੀਂ, ਕੋਈ ਨਹੀਂ, ਛੱਡ ਤਾਂ ਮੈਂ ਆਉਂਗਾ। ਕਲਯੁਗ ਦਾ ਟਾਈਮ ਹੈ, ਉੱਤਮ ਯੁੱਗ ਦੱਸਿਆ ਇਹਨੂੰ। ਜਿਹਾ ਜਿਹਾ ਬੰਦਾ ਕਰਦਾ ਹੈ ਨਾ, ਉਹ ਜੀ ਬੰਦਾ ਭਰਦਾ ਹੈ, ਤਾਂ ਹੀ ਤੇਰੇ ਨਾਲ ਹੁਣ ਇੰਨੀਆਂ ਹੋਈ ਜਾਂਦੀਆਂ।
ਹਾਂ
ਭੂਆ, ਮੈਂ ਆਪੇ ਕੰਮ ਕਰ ਲੂੰ, ਤੂੰ ਬਹਿ ਜਾ, ਤੂੰ ਕਾਹਤੋਂ ਤੁਰੀ ਆਉਣੀ ਉਰੇ?
ਪੁੱਤ ਕੰਮ ਕਿਹੜਾ ਤਾਂ ਕੰਮ ਤਾਂ ਤੂੰ ਮੈਥੋਂ ਕਰਾਇਆ ਹੀ ਨਹੀਂ, ਕੰਮ ਤਾਂ ਮੈਂ ਕੀ ਕਰਨਾ ਪੁੱਤ ਦੇਖ ਲੈ। ਤੇ ਮੈਂ ਤਾਂ ਜਾਣੀ ਆ, ਮੈਨੂੰ ਤਾਂ ਮੁੰਡਾ ਛੱਡ ਕੇ ਆਉਂਦਾ।
ਹਾਂ, ਜਾਨੀ ਐ ਨਾ?
ਹੋਰ ਨਹੀਂ ਪੁੱਤ, ਐਵੇਂ ਦੇਖ ਮੈਂ ਆਪਦੇ ਪੇਕੀ ਆ ਕੇ ਬੈਠ ਗਈ, ਤੇਰੀ ਮਾਂ ਆਪਦੇ ਪੇਕੀ ਜਾ ਕੇ ਬੈਠ ਗਈ।
ਕਾਹਤੋਂ ਜਾਨੀ ਐ?
ਨਹੀਂ ਪੁੱਤ, ਆਪੋ ਆਪਦੇ ਘਰੀ ਲੋਟ ਹੈ।
ਕੋਈ ਨਹੀਂ ਭੂਆ, ਮੇਰੀ ਬੇਬੇ ਆ ਜੂਗੀ ਦੋ ਦਿਨਾਂ ਨੂੰ। ਉਹ ਤਾਂ ਉਹੀ ਜਾਣ ਨੂੰ ਫਿਰਦੀ ਸੀ, ਉਹ ਤਾਂ ਬਾਹਲਾ ਟਾਈਮ ਹੋ ਗਿਆ ਗਈ ਨਹੀਂ ਸੀ, ਤਾਂ ਭੱਗ ਗਈ।
ਨਹੀਂ ਨਹੀਂ ਪੁੱਤ, ਮੈਨੂੰ ਪਤਾ ਹੈਗਾ ਮੇਰੀ ਤਕਲੀਫ ਚ ਹੀ ਗਈ ਆ ਉਹ, ਮੈਨੂੰ ਪਤਾ ਤੈਨੂੰ ਤੈਨੂੰ ਵੀ ਬੁਰਾ ਭਲਾ ਬੋਲ ਕੇ ਗਈ ਹੈਗੀ।
ਹੁਣ ਦੇਖ, ਮੈਂ ਕਿਹੜਾ ਕੋਈ ਭੂਆ ਉਹ ਘਰੋਂ ਕੱਢੀ ਐ ਜਾਂ ਧੱਕੇ ਮਾਰੇ ਉਹਨੂੰ? ਆਪਦੀ ਮਰਜ਼ੀ ਨਾਲ ਗਈ ਐ, ਆਪਦੀ ਮਰਜ਼ੀ ਨਾਲ ਮੁੜ ਕੇ ਆਜੂ।
ਆਹੋ ਫੇਰ ਮੈਂ
ਭੂਆ ਤੂੰ ਰਹਿ ਨਾ ਹੁਣ, ਤੂੰ ਆਈ ਐ, ਤੂੰ ਦੋ ਦਿਨ ਲਾ ਜਾ।
ਨਹੀਂ ਪੁੱਤ, ਮੈਂ ਤਾਂ ਜਾਣੀ ਆ, ਮੁੰਡਾ ਕਹਿੰਦਾ ਵੀ ਤੈ ਮੈਂ ਤੈਨੂੰ ਭੂਆ ਛੱਡ ਕੇ ਆਉਂਗਾ, ਕਹਿੰਦਾ ਆਪੇ ਨਾਲ ਤਾਂ ਦੇਖ ਕਹਿ ਕੇ ਆਊਗਾ ਉਹਨੂੰ ਬਹੂ ਨੂੰ ਹੈ, ਤੇ ਆਪੇ ਦੇਖ ਨਾਲ ਸਾਰੀ ਗੱਲ ਉਹਨੂੰ ਬਾਤ ਸਮਝਾ ਕੇ ਆਊਗਾ, ਤੇ ਚੱਲ ਇੰਨੇ ਕੁ ਨਾਲ ਉਹਨੂੰ ਝੇਪ ਹੋ ਜੂ ਵੀ ਚੱਲ ਬਾਈ ਛੱਡਣ ਆਇਆਗਾ।
ਹਾਂ ਚੱਲ ਚੰਗੀ ਗੱਲ ਐ ਭੂਆ, ਉਹੀ ਗੱਲ ਜੇ ਤੇਰੀ ਨੂੰਹ ਤੈਨੂੰ ਘਰੇ ਰੱਖੇ, ਅਸੀਂ ਤਾਂ ਚਾਹੁੰਦੇ ਆ ਵੀ ਤੂੰ ਆਪਦੇ ਘਰੇ ਰਹੇ, ਕਿਉਂ ਨੱਕ ਬੁੱਲ ਕਢਾਵੇਂ? ਉਹੀ ਗੱਲ, ਮੇਰੀ ਬੇਬੇ ਦੇ ਸੁਭਾਅ ਦਾ ਤੈਨੂੰ ਪਤਾ ਹੀ ਐ।
ਉਹੀ ਤਾਂ ਗੱਲ ਹੈ, ਜੇ ਮੈਂ ਜੇ ਲੜੀ ਤਾਂ ਮੈਂ ਦੇਖ ਝੋਲਾ ਚੱਕ ਕੇ ਇੱਥੇ ਆਈ, ਤੇ ਦੇਖ ਤੇਰੀ ਮੈਂ ਸੱਸ ਤੋਂ ਵੀ ਮੈਂ ਨੱਕ ਬੁੱਲ ਕਢਾਇਆ, ਨਾਲੇ ਸੌ ਸੌ ਕੁਛ ਦੇਖ ਮੈਨੂੰ ਬੋਲੀ।
ਹਾਂ ਹਾਂ, ਕੱਢ ਐ। ਦੇਖ ਲਾ, ਹੁਣ ਤੈਨੂੰ ਤਾਂ ਕਹਿਤਾ ਵੀ ਤੂੰ ਕਿਉਂ ਪੇਕੇ ਆਈ, ਤੇ ਆਪ ਵੀ ਤਾਂ ਪੇਕੇ ਗਈ ਐ ਹੁਣ।
ਹਾਂ ਮੈਨੂੰ ਤਾਂ ਕਹਿੰਦੀ ਤੂੰ ਤਾਂ ਉਹਦੀ ਨੂੰਹ ਨਾਲ ਕੇ ਰੁੱਸ ਕੇ ਆ ਗਈ।
ਹੈ ਮੈਨੂੰ ਆਦੀ, ਮੈਨੂੰ ਤਾਂ ਕੈ ਸਾਲ ਹੋ ਗਏ ਗਈ ਨੂੰ, ਮੈਂ ਤਾਂ ਤਾਂ ਜਾਂਦੀ ਆ, ਕਹਿੰਦੀ ਮੈਂ ਤਾਂ ਘੰਟੇ ਚ ਮੁੜਿਆ ਨਹੀਂ ਹੁੰਨੀ ਆ।
ਹਾਂ ਨਾ ਦੇਖ ਲੈ, ਮੈਨੂੰ ਤਾਂ ਤੂੰ ਤਾਂ ਕਹਿ ਰਿਹਾ ਕਿ ਰੁੱਸ ਕੇ ਆ ਗਈ ਆਪਦੀ ਨੂੰਹ ਨਾਲ, ਤੇ ਤੂੰ ਵੀ ਹੁਣ ਆਪਦੀ ਨੂੰਹ ਨਾਲ ਹੀ ਰੁੱਸ ਕੇ ਗਈ ਆ, ਜੇ ਉਹਨੂੰ ਪੁੱਛਣ ਵਾਲਾ ਹੋਵੇ ਵੀ ਤੂੰ ਕਿ ਹੁਣ ਆਪਦੇ ਪੇਕੀ ਗਈ ਆ।
ਹਾਂ ਹਾਂ ਆਹੋ, ਚੱਲ ਭੂਆ ਉਹੀ ਗੱਲ, ਅੱਡੋ ਅੱਡ ਫਰਕ ਹੁੰਦਾ। ਹੁਣ ਮੈਂ ਤਾਂ ਉਹਨੂੰ ਨਾ ਤਾਂ ਕੋਈ ਧੱਕਾ ਮਾਰਿਆ ਨਾ ਕਿਹਾ ਜਾਣ ਨੂੰ, ਤੇਰੇ ਨਾਲ ਤਾਂ ਸੁੱਖੀ ਨੇ ਬੁਰੀ ਵਾਲੀ ਕਰੀ ਐ
ਆ ਮੇਰੀ ਮੇਰੀ ਨੂੰਹ ਨੇ ਤਾਂ ਪੁੱਛਣਾ ਧੱਕੇ ਮਾਰ ਮਾਰ ਕੱਢਿਆ, ਮੈਂ ਤਾਂ ਰੋਂਦੀ ਆਈ ਆ ਘਰੋਂ ਦੇਖ ਲੈ।
ਫੇਰ। ਚੱਲ ਕੋਈ ਨੀ ਭੂਆ, ਚੰਗਾ ਫਿਰ ਤੂੰ ਵਗ ਜਾ, ਤੇ ਮੈਂ ਵੀ ਲਾਉਂਗੀ ਉਹਨੂੰ ਫੋਨ, ਸੁੱਖੀ ਨੂੰ ਕਹਿ ਦੂੰਗੀ ਫੋਨ ਕਰਕੇ ਵੀ ਕੋਈ ਨੀ ਭੈਣੇ, ਉਹੀ ਗੱਲ, ਵੱਡੇ ਬੰਦੇ ਨੂੰ ਘਰੋਂ ਨੀ ਕੱਢੀਦਾ ਹੁੰਦਾ, ਭਾਗ ਹੁੰਦਾ ਘਰ ਦਾ।
ਚੰਗਾ ਪੁੱਤ, ਚੰਗਾ ਪੁੱਤ, ਚੰਗਾ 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 ਪੁੱਤ ਚੰਗਾ।
ਹਾਂ,
ਫੋਨ ਲਾ ਕੇ ਉਹਨੂੰ ਆਖੀ ਤੂੰ ਸਮਝਾਈ ਉਹਨੂੰ, ਆਦੇ ਪੇਕਿਆਂ ਦੇ ਵਾਂਗਰ ਲੱਗਦੀ ਆ ਥੋੜਾ ਜਿਹਾ।
ਸਮਝਾ ਦੂੰਗੀ, ਦੋਨਾਂ ਨੂੰ ਲਾਉਣਾ ਪਊ ਹੁਣ, ਨਹੀਂ ਤਾਂ ਸੁੱਖੀ ਨੂੰ ਲਾਉਂਗੀ, ਨਹੀਂ ਮੇਰੀ ਬੇਬੇ ਨੂੰ ਲਾ ਦੂੰਗੀ ਵੀ ਆ ਜਾ ਭਾਈ, ਭੂਆ ਤਾਂ ਵਗ ਗਈ।
ਆਹੋ ਲਾ ਲਈ ਭਾਈ ਆਦੀ ਬੇਬੇ ਨੂੰ ਵੀ ਆ ਜੂਗੀ ਤਾਂ ਵੀ ਭੂਆ ਤਾਂ ਬਾਗੀ।
ਹਾਂ ਆਹ ਚੱਲ ਗਲਤੀ ਮੰਨ ਲੂੰਗੀ ਭੂਆ, ਹੋਰ ਕੀ ਹੈ, ਮੈਂ ਮੰਨ ਲੂੰ ਗਲਤੀ ਵੀ ਮੇਰੀ ਗਲਤੀ, ਆ ਜਾਵੇ ਬੇਲੇ ਭੂਆ ਤਾਂ ਵਗ ਗਈ।
ਆ ਚੰਗਾ।
ਬੇਬੇ ਤਾਂ ਉਹੀ ਮਾੜੀ ਜਿਹੀ ਗੱਲ ਪਿੱਛੇ ਰੁੱਸ ਜਾਂਦੀ ਹੈ ਬਗੈਰ ਗੱਲ ਤੋਂ। ਚੱਲ ਦੋ ਦਿਨ ਲਾਈ ਆਉਣ ਦੇ, ਹੁਣ ਫੋਨ ਤਾਂ ਮੈਂ ਕਰ ਦੂੰਗੀ ਵੀ ਆ ਜੀ ਬੇਬੇ, ਭੂਆ ਤਾਂ ਵਗ ਗਈ ਭਈ।
ਆ ਗਈ ਰੋਡੀ ਲੱਗੀ, ਹੁਣ ਲੈ ਕੇ ਆ ਗਏ ਇਹਨੂੰ,
ਲੈ ਭੂਆ, ਤੇਰੀ ਨੂੰਹ ਤਾਂ ਸਾਹਮਣੇ ਹੀ ਬੈਠੀ ਸੀ।
ਹੁਣ ਫੇਰ ਰੋਡੀ ਲਾਤੀ ਇਹ।
ਆ ਗਈ ਹੁਣ ਸਾਹਮਣੇ ਤੇਰੇ ਪੇਕਿਆਂ ਨੇ।
ਦੇਖ ਲੈ ਭਾਈ ਕਿਵੇਂ ਬੋਲਦੀ ਐ।
ਐਂ ਬੋਲੀ ਜਾਂਦੀ ਐ ਤਾਂ ਗੱਲ ਭੂਆ ਤੇਰੀ
ਹੁਣ ਫੇਰ
ਹਾਂ, ਦੇਖ ਲੈ ਭਾਈ,
ਸਹੀ ਆ ਹੈ।
ਝੋਲਾ ਚੱਕ ਕੇ ਆ ਗਈ, ਮੈਂ ਤਾਂ ਕੱਢੀ ਸੀ ਇਹਨੂੰ।
ਕਿਵੇਂ ਕਹਿੰਦਾ ਕਿ ਤੇਰੀ ਨੂੰਹ ਨਰਮ ਵਾਲੀ ਐ।
ਕੋਈ ਨਾ ਖੈਰ ਨਾ ਸੁੱਖ ਨਾ ਕੋਈ ਨਾ ਚਾਹ ਨਾ ਪਾਣੀ, ਇਹ ਕੋਈ ਗੱਲ ਹੈਗੀ? ਇਹ ਐਂ ਬੋਲਦੇ ਹੁੰਦੇ ਨੇ?
ਤੇ ਮੈਨੂੰ ਤਾਂ ਨਹੀਂ ਬੁਲਾਉਣਾ ਸੀ, ਇਹ ਮੁੰਡਿਆਂ ਨੂੰ ਤਾਂ ਬੁਲਾ ਲੈ।
ਚਾਹ ਪਾਣੀ ਨੇ ਬਾਈ ਬਾਈ ਮੇਰੀ ਗੱਲ ਸੁਣ, ਮੇਰੇ ਪੇਕੇ ਆਉਂਦੇ ਇਹ ਬੁਲਾਉਂਦੀ ਨਹੀਂ ਹੈਗੀ ਮੇਰੇ ਪੇਕਿਆਂ ਨੂੰ, ਚਾਹ ਪਾਣੀ ਦਾ ਨਾਂ ਨਹੀਂ ਲੈਂਦੀ ਹੈਗੀ, ਕੁਛ ਲਿਆ ਕੇ ਨਹੀਂ ਦਿੰਦੀ ਉਹਨਾਂ ਨੂੰ।
ਸੁੱਖੀ ਮੇਰੀ ਗੱਲ ਸੁਣ ਲੈ, ਜੇ ਭੂਆ ਬੁਲਾਉਂਦੀ ਨਹੀਂ ਤਾਂ ਮੇਰੀ ਮਾਂ ਨੇ ਕਿਹੜਾ ਬੁਲਾਇਆ ਸੀ?
ਤੁਸੀਂ ਸਮਝਾ ਦਿਓ ਉਹਨੂੰ ਮਾੜਾ ਮੋਟਾ।
ਅਸੀਂ ਇਹਨੂੰ ਬਥੇਰਾ ਸਮਝਾਇਆ ਸੀ। ਉਹ ਤੂੰ ਕਿਹੜਾ ਸਮਝਣ ਵਾਲੀਆਂ ਗੱਲਾਂ ਕਰਦੇ ਆ? ਤੂੰ ਤਾਂ ਮੇਰੇ ਖੜੇ ਤੋਂ ਗੱਲ ਪਈ ਨੇ ਮੇਰੀ ਭੂਆ ਦੇ।
ਤੇ ਮੈਨੂੰ ਗੁੱਸਾ ਚੜੀ ਜਾਂਦਾ ਬਾਈ ਵੀ ਗਈ ਸੀ ਉੱਡ ਕੇ ਉੱਥੇ,
ਗੁੱਸਾ ਦਾ ਭਾਈ ਹੁਣ
ਨਾ ਮੇਰੀ ਭੂਆ ਨੂੰ ਨੀ ਗੁੱਸਾ ਚੜਦਾ ਫਿਰ?
ਗੁੱਸਾ ਦਾ ਭਾਈ ਹੁਣ ਆਏ ਚੜਦਾ ਹੈ ਵੀ ਬੁੜੀ ਕਿਉਂ ਆ ਗਈ, ਬੁੜੀ ਦੀ ਤਕਲੀਫ ਹੈ।
ਹਾਂ, ਕੱਢ ਕੇ ਕੱਢ ਕੇ ਖੁਸ਼ ਦੀ ਹੈ ਨਾ।
ਤੇ ਗੁੱਸਾ ਚੜਨੀ ਆ, ਮੈਂ ਤੇ ਤੋਰੀ ਸੀ ਤੈਨੂੰ, ਹੁਣ ਫੇਰ ਆ ਗਈ ਇੱਥੇ।
ਹਾਂ,
ਦੇਖ ਦੇਖ, ਮੇਰੀ ਭੂਆ ਦੀ ਘਰ ਹੈ, ਤੇਰਾ ਘਰ ਨਹੀਂ ਹੈਗਾ ਸੁੱਖੀ।
ਆ ਜਾ ਬੇ ਪੁੱਤ, ਬਹਿ ਜਾ। ਇਹ ਨਹੀਂ ਤੈਨੂੰ ਕਹਿੰਦੀ, ਬਹਿ ਜਾ, ਖੜ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਇਹ ਨਹੀਂ ਕਹਿੰਦੀ।
ਕਿਹੜੀਆਂ ਗੱਲਾਂ ਕਰਦੀ ਤੀ ਵਿਚਾਰੀ ਨੇ ਮਸਾਂ ਘਰ ਬੰਨਿਆ ਨੇ।
ਇਹਨੂੰ ਮਾੜਾ ਮੋਟਾ ਤੇ ਖਾਨੇ 'ਚ ਵਾੜ ਦਿਆ ਕਰੋ ਗੱਲ ਕੋਈ।
ਖਾਨ ਜੇ ਤੇਰੇ ਗੱਲਾਂ ਬਾੜਨ ਵਾਲੀਆਂ ਨੇ, ਮੇਰੀ ਭੂਆ ਦੇ ਨਹੀਂ।
ਮੇਰੇ ਤਾਂ ਬੜੀਆਂ ਹੋਈਆਂ ਬਾਈ ਗੱਲਾਂ।
ਮੇਰੀ ਗੱਲ ਸੁਣ ਲੈ, ਤੇਰੇ ਭਰਾ ਭਾਈ ਫਿਰ ਰੋਜ਼ ਕੀ ਕਰਨ ਆਉਂਦੇ ਤੇ ਇੱਥੇ?
ਮੇਰੀ ਗੱਲ ਜਦੋਂ ਹੁਣ ਕੋਈ ਤਿੱਥ ਤਿਉਹਾਰ ਹੁੰਦਾ ਸੀਗਾ, ਆ ਕੇ ਸਮਾਨ ਲੈ ਕੇ ਆਂਦੇ, ਚੱਕ ਕੇ ਕੁੜੀਆਂ ਨੂੰ ਫੜਾਉਂਦੀ ਸੀਗੀ।
ਲੈ ਲੈ ਲੈ, ਭੂਆ ਤਾਂ ਉਹੀ ਗੱਲਾਂ ਕਹੀ ਜਾਂਦੀ ਐ। ਲੈ
ਹਾਂ, ਦੇਖ ਲੈ ਕਿਉਂ ਗੱਲ, ਇਹ ਤਾਂ ਉਹ ਗੱਲ ਹੋਈ ਪਈ ਆ ਭਾਈ ਕਿ ਕੱਲ ਦੀ ਭੂਤਨੀ ਸੀਵਿਆਂ ਚੱਦ ਆ, ਮੈਂ ਤਾਂ ਇਵੇਂ ਹੋ ਗਈ ਕਿ ਨਾ ਘਰ ਬਾਰ ਬੰਨਿਆਗਾ ਤੇ ਇਹ ਹੋ ਗਈ ਹੁਣ ਘਰ ਦੀ ਮਾਲਕ।
ਨਾ ਤੇਰੀਆਂ ਕਿਹੜਾ ਟੂਮਾਂ ਚੱਕ ਲੀਆਂ ਤੀ?
ਨਾ ਨਾ ਮੇਰੀ ਗੱਲ ਸੁਣ, ਹੁਣ ਤਾਂ ਇਹ ਜਮਾ ਨਹੀਂ ਬੋਲਦੀ ਹੈਗੀ ਕਿ ਮਾਂਗਰ ਬਥੇਰਾ ਕੁਛ ਬੋਲਦੀ ਆ ਮੈਨੂੰ, ਹੁਣ ਤਾਂ ਤੇਰੇ ਮੂੰਹ ਤੇ ਬੋਲਦੀ ਨਹੀਂ, ਸੱਚੀ ਬਣਦੀ ਆ, ਸਿਆਣੀ ਬਣਦੀ ਆ ਹੁਣ।
ਉਸ ਬਿਸਕੁਟਾਂ ਦੀ ਕੀ ਬਿਸਕੁਟਾਂ ਦੀ ਕੀ ਗੱਲ ਆ, ਆਟੇ ਦੀ ਗੱਲ ਤੀ। ਕੋਈ ਟੂਮਾਂ ਤਾਂ ਨਹੀਂ ਚੱਕੀਆਂ, ਕੋਈ ਰੁਪਈਏ ਤਾਂ ਨਹੀਂ ਚੱਕੇ ਤੇਰੇ?
ਫਿਰ ਕਿਉਂ ਫੜਾਉਂਦੀ ਆ ਮੇਰੀਆਂ ਚੀਜ਼ਾਂ ਚੱਕ ਚੱਕ, ਮੇਰੇ ਪੇਕਿਆਂ ਤੋਂ ਆਈਆਂ ਚੀਜ਼ਾਂ?
ਭੂਆ ਮੇਰੀ ਗੱਲ ਭੂਆ ਮੇਰੀ ਗੱਲ ਸੁਣ ਲੈ, ਤੇਰੀ ਨੂੰ ਤਾਂ ਮੈਨੂੰ ਦੇਖਣ ਨੂੰ ਨਰਮ ਲੱਗਦੀ ਤੀ, ਤੂੰ ਕਹਿੰਦੀ ਇਹਦੇ ਭਰਾ ਖਰਾਬ ਹੈ, ਇਹਦਾ ਉਹਦੇ ਭਰਾਵਾਂ ਨਾਲ ਵੀ ਖਰਾਬ ਨਿਕਲੀ।
ਐਵੇਂ ਲਾ
ਬਾਈ ਸਾਰੇ ਨਰਮ ਹੁੰਦੇ ਆਗੇ।
ਐਵੇਂ ਲੱਗਦਾ। ਨਰਮ ਤਾਂ ਰੱਬ ਦਾ ਨਾਮ ਹੈ ਪੁੱਤ, ਤੂੰ ਸੁਣ ਜੇ ਤੂੰ ਰਹੇ ਨਾ ਇੱਕ ਅੱਧਾ ਦਿਨ, ਤੂੰ ਮੰਨ ਜੇ ਇਹਨੂੰ।
ਭੂਆ ਤੁਹਾਡੇ ਘਰੇ ਮੈਂ ਰਹਾਂ,
ਤੂੰ ਬਾਈ ਮੇਰੀ ਗੱਲ ਸੁਣ,
ਹਾਂ,
ਪਾਣੀ ਤਾਂ ਨਹੀਂ ਮੈਨੂੰ ਪੁੱਛਿਆ ਨਹੀਂ, ਚਾਹ ਨਹੀਂ ਪੁੱਛੀ, ਉਹਨੇ ਤੁਸੀਂ ਰੋਟੀਆਂ ਮੈਨੂੰ ਖਵਾਓਗੇ, ਤੁਹਾਡੇ ਘਰੇ ਮੈਂ ਨਹੀਂ ਰਹਿੰਦਾਗਾ।
ਮੈਂ ਗੁੱਸਾ ਚੜਦਾ, ਮੈਂ ਕਿਉਂ ਪੁੱਛਾਂ ਪਾਣੀ ਧਾਣੀ, ਮੈਨੂੰ ਅੱਗ ਲੱਗੀ ਪਈ ਹੈਗੀ ਵੀ ਕੱਢੀ ਸੀਗੀ ਮੈਂ ਤਾਂ।
ਇਹਦੀ ਅੱਗ ਹੁਣ ਕਿਵੇਂ ਬੁਝਾਈਏ? ਪਾਣੀ ਪਾ ਦਈਏ ਅੱਗ ਦੇ ਉੱਤੇ?
ਅੱਗ ਨੂੰ ਜੇ ਤਾਂ ਭਾਈ ਮੈਨੂੰ ਮੋੜ ਕੇ ਲੈ ਜਾਏਗਾ ਫੇਰ ਤਾਂ ਅੱਗ ਬੁਝ ਜੂ ਇਹਦੀ।
ਹਾਂ, ਇਹੀ ਗੱਲ ਹੈ।
ਹਾਂ,
ਵਗ ਜਾ, ਮੈਂ ਤਾਂ ਰੱਖਦੀ ਨਹੀਂ ਹੈਗੀ, ਵਗ ਜਾ ਤੇ ਨਾਲ ਹੀ ਵਗ ਜਾ।
ਕੱਲ ਕੱਲ ਮਸੱਲੀ ਰਹਿ ਕੇ ਰਾਜੀ ਐ।
ਇਹ ਤਾਂ ਸੁੱਖੀ ਮਾਲਕ ਹੈ ਘਰ ਦੀ, ਵਿਚਾਰੀ ਨੇ ਮਸਾਂ ਘਰ ਬੰਨਿਆ ਸੀ।
ਹੁਣ ਤਾਂ ਦੇ ਤੇ ਬੋਟੇ ਪਰ ਪਰ ਲਿਆਈਆਂ ਤੂੰ ਆਦੇ ਪੇਕਿਆਂ ਤੋਂ।
ਹੁਣ ਤਾਂ ਤੈਨੂੰ ਆਏ ਵੀ ਮੇਰੇ ਕਿਹੜੇ ਦੋ ਗੱਡੀਆਂ ਖੜੀਆਂ ਨੇ, ਮੇਰੇ ਕੋਲ ਸਾਰਾ ਕੁਝ ਆਈ ਹੈ।
ਹੁਣ ਆ ਬੋਲਦੀ ਨਹੀਂ ਹੈਗੀ, ਐਡੀ ਜੀਭ ਲੱਗੀ ਹੋਈ ਐ ਇਹਦੇ ਗਿੱਠ ਦੀ, ਹੁਣ ਤੇਰੇ ਮੂੰਹ ਤੇ ਚੁੱਪ
ਭੂਆ
ਹਾਂ ਪੁੱਤ,
ਕਰੀ ਬੈਠੀ ਆ।
ਮੈਨੂੰ ਤਾਂ ਐਂ ਲੱਗਦਾ ਵੀ ਤੇਰੀ ਨੂੰਹ ਦਾ ਦਿਮਾਗ ਠੀਕ ਨਹੀਂ ਹੈਗਾ, ਐਨਾ ਬੋਲੀ ਜਾਂਦੀ ਹੈ, ਮੇਰੇ ਬੈਠੇ ਤੋਂ ਬੋਲੀ ਜਾਂਦੀ ਹੈ।
ਦਿਮਾਗ ਠੀਕ, ਦਿਮਾਗ ਠੀਕ ਹੈ, ਠੀਕ ਕਿਉਂ ਨਹੀਂ ਕਮਲਿਆ, ਦਿਮਾਗ ਤਾਂ ਆਪਣਾ ਨਹੀਂ ਠੀਕ, ਕਿਹੜਾ ਤੂੰ ਮੈਨੂੰ ਛੱਡਣ ਆ ਗਿਆ ਤੇ ਮੈਂ ਆ ਗਈ ਬੇਸ਼ਰਮ ਹੋ ਕੇ।
ਸਭ ਕੁਝ ਠੀਕ ਆ ਮੇਰਾ ਤੂੰ,
ਆਉਣਾ ਨਹੀਂ ਤੀ ਅਸੀਂ, ਇਹੀ ਗੱਲ ਤੀ।
ਹਾਂ,
ਮੇਰੀ ਭੂਆ ਉੱਥੇ ਹੀ ਬੈਠੀ ਰਹਿੰਦੀ ਹੈ।
ਮੈਂ ਤਾਂ ਬਾਂਹ ਫੜ ਕੇ ਕੱਢਤੀ ਸੀਗੀ, ਹੁਣ ਲੈਣ ਕੀ ਆਈ? ਐਡਾ ਬੇਸ਼ਰਮ ਹੁੰਦਾ ਉਹ ਜਿਹੜਾ ਦੁਬਾਰੇ ਆਉਂਦਾ ਹੁੰਦਾ ਮੁੜ ਕੇ।
ਭੂਆ ਮੇਰੀ ਗੱਲ ਸੁਣ ਲੈ, ਆਪਦੀ ਜ਼ਮੀਨ ਦਾ ਹਿੱਸਾ ਮੰਗ।
ਆਏ ਕਰ ਪੁੱਤ, ਮੈਂ ਤਾਂ ਤੈਨੂੰ ਐ ਕਹਿਣੀ ਆ, ਮੈਂ ਤਾਂ ਭਾਈ ਅੱਡ ਕਰਕੇ ਬਹਾ ਜਾ ਕਮਰੇ 'ਚ ਤੇ ਭਾਈ ਮੈਂ ਤਾਂ ਜ਼ਮੀਨ ਦਾ ਹਿੱਸਾ ਦਵਾ ਜਾ।
ਹਾਂ ਚਲੋ ਜ਼ਮੀਨ
ਅਸੀਂ ਤਾਂ ਕੋਈ ਦਿੰਦੇ ਨਹੀਂ ਜ਼ਮੀਨ ਦਾ ਹਿੱਸਾ।
ਆ ਤੇਰੀ ਕੀ ਤੇਰੀ ਕੀ ਜ਼ਮੀਨ ਤੇਰੇ ਪਿਓ ਦੀ ਆ ਕਿ ਤੇਰੀ ਮਾਂ ਦੀ ਆ?
ਤੁਸੀਂ ਤਾਂ ਕੀ ਨਹੀਂ ਦਿੰਦੇ? ਹਾਂ, ਵੱਡੇ ਵੱਡੇ ਵੀ ਦੇਣਗੇ,
ਰੋਟੀ ਦੀ ਬੁਰਕੀ ਮਿਲੀ ਜਾਂਦੀ, ਇੱਥੇ ਬੈਠੀ ਕਮਰਾ ਹੈਗਾ ਗਾ, ਉਧਰ ਚ ਬਹਿ ਜਾਊਗੀ, ਰੋਟੀ ਦੇ ਦਾਂਗੇ।
ਰੋਟੀ ਦੇ ਦਿਆ ਕਰਨਗੇ ਬੈਠੀ ਨੂੰ।
ਦੋ ਰੋਟੀਆਂ ਦੇ ਦਿਆ ਕਰੂੰਗੀ।
ਦੋ ਰੋਟੀਆਂ ਦੇਖ ਲੈ।
ਮੈਨੂੰ ਵੱਧ ਘੱਟ ਨਾ ਬੋਲੇ ਬਸ।
ਦੇਖ ਦੇਖ।
ਦੇਖ ਲੈ ਭਾਈ।
ਭੂਆ, ਮੇਰੀ ਗੱਲ ਸੁਣ ਲੈ ਭਈ, ਮੈਂ ਤਾਂ ਇੱਕ ਗੱਲ ਕਹਿਣਾ, ਮੈਂ ਤਾਂ ਦੇਖ ਜਾਨਾ, ਰਿਸ਼ਤੇਦਾਰੀ ਦਾ ਮਸਲਾ ਹੈ, ਤੂੰ ਉਹਦੇ ਮੈਂਬਰਾਂ ਸਰਪੰਚਾਂ ਨੂੰ ਭਈ ਸੱਦਿਓ ਕਿਸੇ ਨੂੰ, ਇਹ ਨਹੀਂ ਤੁਹਾਡਾ ਮਸਲਾ ਕਿਸ ਤੋਂ ਲੋਟ ਆਉਂਦਾ, ਇਹ ਤਾਂ ਬਾਲੀ ਉਲਝਿਆ ਪਿਆ।
ਹਾਂ, ਸੁਣੀ ਜਾ।
ਉਹੀ ਤਾਂ ਗੱਲ ਆ ਬਾਈ, ਤੂੰ ਉਦੋਂ ਐ ਕਹਿਣਾ ਸੀਗਾ ਵੀ ਸਾਡੇ ਘਰ ਦੀ ਲੜਾਈ ਆ ਭਾਈ।
ਦੇਖਦੀ ਆ ਭਾਈ ਮੈਂ ਇਹਦੇ ਨਾਲ, ਜੇ ਤਾਂ ਕਿਵੇਂ ਜੇ ਤਾਂ ਲੋਟ ਆਊਗੀ ਤਾਂ ਦੇਖ ਆਊਗੀ, ਤੇ ਨਹੀਂ ਫਿਰ ਮੈਂ ਤਾਂ ਨਹੀਂ ਸਰਪੰਚ ਦਾ ਮੈਂਬਰਾਂ ਨੂੰ ਸੱਦੂ, ਤੇ ਨਹੀਂ ਮੈਂ ਤਾਂ ਦਾਵਾ ਕਰੂੰਗੀ ਤੇ।
ਭੂਆ, ਕਿਵੇਂ ਮਰਜ਼ੀ ਕਰ, ਤੁਹਾਡਾ ਘਰ ਹੈ।
ਦਾਵਾ ਕਰੂੰਗੀ, ਕਰ ਲੈ ਹੁਣ ਜਿਹੜਾ ਕੁਛ ਕਰਨਾ ਤੂੰ ਕਰ ਲੈ, ਜਿਹੜਾ ਹੁੰਦਾ ਤੂੰ ਕਰ ਲੈ ਜਿਹੜਾ ਕੁਛ ਕਰਨਾ।
ਹਾਂ, ਮੈਂ ਨਹੀਂ ਗਾ ਤੁਹਾਡੇ ਕ- ਕੰਮ 'ਚ ਦਖਲ ਅੰਦਾਜ਼ੀ ਕਰਦਾ, ਮੈਂ ਤਾਂ ਜਾਨਾ ਭੂਆ।
ਦੇਖ ਲੈ ਭਾਈ, ਸੁਣ ਗਈ ਤੂੰ ਆਦਾ ਸੀ ਕਿ ਕਿ ਚੰਗੀ ਵਾਲੀ ਆ ਕਿ ਨਰਮ ਆ ਕਿ ਨੂੰਹ ਤੇਰੀ, ਦੇਖ ਲੈ ਨਰਮ।
ਸੁਣ ਗਈਆਂ, ਸੁਣ ਗਈਆਂ ਮੈਨੂੰ ਸਾਰੀਆਂ ਗੱਲਾਂ। ਨਰਮ ਇਹਦਾ ਕਿਹੜਾ ਪਾਸਾ ਤੀ? ਇਹ ਦੇਖਣ ਨੂੰ ਹੀ ਨਰਮ ਭੋਲੀ ਜੀ ਲੱਗਦੀ ਤੀ।
ਹਾਂ, ਆਹ ਦੇਖ ਲੈ। ਹਾਂ, ਤੇਰੀ ਚਾਹ ਦਾ ਗਲਾਸ ਨਾ ਤੇਰੀ ਚਾਹ ਦਾ ਗਲਾਸ ਨਾ ਡੁੱਲ ਗਿਆ ਹੋਵੇ, ਦੇਖ ਲੈ।
ਚੰਗਾ ਭੂਆ, ਮੈਂ ਤਾਂ ਚੱਲਿਆ। ਹਾਂ, ਕਿਹੜੇ ਕਿਹੜੇ ਗਲਾਸ, ਮੈਥੋਂ ਨਹੀਂ ਖੜਾ ਜਾਂਦਾ ਤੁਹਾਡੇ ਕਲੇਸ਼ 'ਚ।
ਨਹੀਂ ਦੇਖ ਲੈ ਮੁੰਡੇ ਦਾ ਨਾ ਚਾਹ ਦਾ ਨਾ ਨਾ ਪਾਣੀ ਦਾ ਨਾ, ਦੇਖ ਲੈ ਤੇਰਾ ਹਾਂ ਜਵਾਕ ਦਾ, ਦੇਖ ਲੈ ਕਿਵੇਂ ਕੋਈ ਸੱਤ ਬਗਾਨੇ ਨੂੰ ਮੋੜਦੇ ਹੁੰਦੇ, ਐ ਮੋੜਤਾ।
ਚੰਗਾ ਭੂਆ, ਮੈਂ ਤਾਂ ਜਾਣਾ, ਆਪਦਾ ਮਸਲਾ ਭਾਈ ਆਪੀ ਹੱਲ ਕਰੀ, ਮੈਂਬਰਾਂ ਸਰਪੰਚਾਂ ਨੂੰ ਸੱਦ ਲਈ।
ਚੰਗਾ ਪੁੱਤ। ਕੋਈ ਨਾ, ਕੋਈ ਨਾ, ਕੋਈ ਨਾ। ਤੇਰਾ ਤਾਂ ਨਹੀਂ ਚਾਹ ਦਾ ਨਾ ਲਿਆ ਕੋਈ ਪਾਣੀ ਧਾਣੀ ਦਾ ਨਹੀਂ ਨਾ।
ਹਾਂ, ਐ ਨਹੀਂ ਲੋਟ ਆਉਂਦੀ ਤੇਰੀ ਨੂੰ। ਜ਼ਮੀਨ ਦਾ ਹਿੱਸਾ ਮੰਗ ਲਈ, ਜ਼ਮੀਨ ਦਾ ਹਿੱਸਾ ਹੁਣ।
ਤੂੰ ਦੇਖਦਾ ਜਾ, ਮੈਂ ਜਾ ਮੈਂ ਇਹਨੂੰ ਗੱਜ ਵਰਗੀ ਕਰ ਦੂੰ ਸਿੱਧੀ, ਤੂੰ ਦੇਖਦਾ ਜਾ, ਜਮਾ ਬਿਉਂਤ ਦੂੰ।
ਹਾਂ, ਠੀਕ ਹੈ, ਸਾਡੇ ਕੋਲੇ ਨਾ ਐਵੇਂ ਆਇਆ ਕਰ, ਇਹਨਾਂ ਨੂੰ ਕਰੀ ਲੋਟ।
ਨਾ ਹੁਣ ਮੈਂ ਆਉਂਦੀ ਨਹੀਂ, ਹੁਣ ਮੈਂ ਇਸੇ ਨਾਲ ਹੀ ਲਾਉਂਗੀ ਪ- ਪੰਜਾ ਕਿਵੇਂ ਲੋਟ ਨਾ ਪੰਜਾ ਇਸੇ ਨਾਲ ਹੀ ਲਾਉਂ, ਤੂੰ ਦੇਖਦਾ ਜਾ, ਇਹ ਤਾਂ ਬ- ਰੋਟੀ ਨਹੀਂ ਦਿੰਦੀ ਕਿ ਕੀ ਨਹੀਂ ਦਿੰਦੀ।
ਹਾਂ, ਜੇ ਆਈ ਤਾਂ ਜ਼ਮੀਨ ਦਾ ਹਿੱਸਾ ਲੈ ਕੇ ਆਈ। ਤਾਂ ਬਾਲੀ ਭੈੜੀ ਨਿਕਲੀ ਲੈ ਭੂਆ ਵਿਚਾਰੀ ਕਿੰਨੀ ਨਰਮ ਸੀ, ਦੇਖਣ ਨੂੰ ਤਾਂ ਨਰਮ ਜੀ ਲੱਗਦੀ ਸੀ। ਕੋਈ ਨਹੀਂ, ਹੁਣ ਮੈਂ ਵੀ ਭੂਆ ਨੂੰ ਪੜਾਤਾ, ਇਹਦੇ ਬਲ ਕੱਢ ਦੂ ਭੂਆ ਵੀ ਹੁਣ।